ਇਹ ਜਿਹੜਾ ਫੋਰਡ ਫਾਰਮ ਟਰੱਕ ਪਹਿਲਾਂ ਦੇ ਸੀ ਇਹ ਵੀ ਬਲੈ ਨੇ?
ਨਹੀਂ, ਇੱਥੇ ਕਿਸੇ ਗੋਰੇ ਦੇ ਦੱਬਿਆ ਖੜਾ ਸੀ ਜ਼ਮੀਨ 'ਚ। ਤੇ
ਤੁਹਾਡਾ ਕੀ ਹੈ ਕੈਨੇਡਾ ਬਾਰੇ ਕੀ ਵਿਚਾਰ ਆ?
ਮੈਂ ਕਹਿੰਦਾ ਦੁਨੀਆ ਦੇ ਵਿੱਚ ਇਹੋ ਜਿਹੀ ਕੰਟਰੀ ਹੈ ਨਹੀਂ ਕੋਈ ਵੀ।
ਅੱਛਾ ਵੀਰੇ।
ਜਿਹੜੇ ਟਰੈਕਟਰ ਮੈਨੂੰ ਤਾਂ ਲੱਗਦਾ ਨਹੀਂ ਕਿ ਵੀ ਉੱਥੇ ਸਾਡੀ ਮੈਂ ਸੁਰਤ ਵਿੱਚ ਜਾਂ ਅਸੀਂ ਆਉਣ ਵਾਲੀਆਂ ਦੋ ਪੀੜ੍ਹੀਆਂ ਵੀ ਦੇ ਟਰੈਕਟਰ ਲੈ ਸਕੀਏ। ਵੀ ਆਏ ਸੀਗੇ ਤੇ ਜੇ ਮੈਂ ਉਦੋਂ ਕਹਿੰਦਾ ਵੀ ਡੈਡੀ ਜੀ ਤੁਸੀਂ ਤਾਂ ਮੇਰੇ ਲਈ ਕੀ ਕੀਤਾ, ਤੁਸੀਂ ਤਾਂ ਮੈਨੂੰ ਵੀ ਇੱਥੇ ਮੈਨੂੰ ਆਹ ਫਲਾਨੇ ਬੰਦੇ ਕੋਲ ਘਰ ਆ, ਤੁਸੀਂ ਮੈਨੂੰ ਘਰ ਲੈ ਕੇ ਦਿਓ।
ਬਿਲਕੁਲ ਸਰ, ਠੀਕ ਆ ਜੀ। ਹਾਂ ਜੀ।
ਤੇ ਹੁਣ ਬਾਪੂ ਵਿਚਾਰਾ ਆਪਣੀ ਜਾਨ ਵੇਚ ਕੇ ਦੇ ਦੇਵੇ, ਜੇ ਉੱਥੇ 10 ਖੇਤ ਵੇਚ ਕੇ ਆਊਗਾ ਇੱਥੇ ਘਰ ਨਹੀਂ ਸੀ ਆਉਣਾ ਉਹਨਾਂ ਟਾਈਮਾਂ 'ਚ।
ਹਾਂ ਹਾਂ। ਮੇਨ ਗੱਲ ਵੀਰੇ, ਮੈਨੂੰ ਸ਼ਬਦ ਬਹੁਤ ਸੋਹਣਾ ਲੱਗਿਆ, ਕਹਿੰਦਾ ਸਾਨੂੰ ਮੱਝਾਂ ਨਾਲ ਪਿਆਰ ਆ।
ਬਹੁਤ ਜ਼ਿਆਦਾ। ਹਾਂਜੀ।
ਲੋਕੀ ਆਮ ਮਤਲਬ ਕਹਿ ਨਹੀਂ ਸਕਦੇ ਏਦਾਂ ਬੜਾ ਸ਼ਬਦ ਵੀ ਸਾਨੂੰ ਮੱਝਾਂ ਨਾਲ ਪਿਆਰ ਆ, ਹਨਾ। ਤੇ
ਨਹੀਂ, ਹੁਣ ਮੈਂ ਕਹਿੰਦੇ ਬੰਦੇ ਟੈਟੂ ਬਣਾਉਣੇ ਕਿਹਦੇ, ਮੈਂ ਕਿਹਾ ਇੱਕ ਤਾਂ ਵੱਡੇ ਵਡੇਰਿਆਂ ਦੇ, ਦੂਜਾ ਪਸ਼ੂਆਂ ਦੇ।
ਹਾਂਜੀ ਵੀਰਾ।
ਜੀ ਲੱਗਦਾ ਇੱਥੇ ਆ ਕੇ ਜੇ ਹੁਣ ਪੁਰਾਣੀਆਂ ਬਾਰਨਾਂ ਆ, ਕੁੱਕੜ ਕਬੂਤਰ ਬੱਕਰੀਆਂ ਆ, ਕੋਈ ਬੱਕਰੀਆਂ ਵਾਲਿਆਂ ਨਾਲ ਯਾਰੀ ਆ, ਮੱਝਾਂ ਵਾਲਿਆਂ ਨਾਲ ਗਾਈਆਂ ਵਾਲਿਆਂ ਨਾਲ ਯਾਰੀ ਆ।
ਹਾਂ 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 ਹਾਂ।
ਆ ਹੁਣ ਫਾਰਮਰ ਤੇ ਦੂਜੇ ਫਾਰਮ ਦੇ ਸਾਹਮਣੇ ਆ, ਬੰਦੇ ਸਾਰੇ ਇਕੱਠੇ ਹੋ ਕੇ ਆ ਜਾਣੇ ਉਹਨਾਂ ਨੇ।
ਹੂੰ।
ਜਿੱਦਾਂ ਉਹ ਸਾਹਮਣੇ ਫਾਰਮਰ ਆ, ਨਾਲ ਦਾ ਬੁੜਾ ਆ।
ਗੋਰਿਆਂ ਦੇ ਨੇ ਨਾ ਮਤਲਬ ਹੈਂ।
ਹਾਂਜੀ, ਸਾਰੇ ਗੋਰਿਆਂ ਦੇ। ਹਾਂਜੀ।
ਓਕੇ।
ਤੇ ਉਹ ਆਪਣੇ ਆਪ ਹੀ ਦੋਸਤ, ਜਿਹੜਾ ਹੁਣ ਕਿਸਾਨ ਦਾ ਕਿਸਾਨ ਦੋਸਤ ਹੈ ਕਹਿ ਲਓ।
ਹਾਂ, ਗਿਣਿਆ ਜਾਂਦਾ ਵੀ ਕਿੰਨੇ ਏਕੜ ਵਾਲਾ ਛੋਟਾ ਜਾਂ ਵੱਡਾ ਕਿਸਾਨ ਆ ਕੁਛ?
ਇੱਥੇ ਜਿੱਦਾਂ ਹੁਣ ਜੇ ਵੱਡੀ ਕ੍ਰੌਪ ਦੇ ਬੇਸ ਤੇ ਦੇਖਿਆ ਜਾਵੇ ਫਿਰ ਤਾਂ Farming 500 1000 ਏਕੜ ਤੋਂ ਸ਼ੁਰੂ ਹੁੰਦੀ ਆ,
ਜੀ। 500 ਕਿੱਲੇ ਤੋਂ ਸ਼ੁਰੂ ਹੁੰਦੀ ਆ।
500 ਤੋਂ ਲੈ ਕੇ 1000 ਏਕੜ ਤੱਕ ਸ਼ੁਰੂ ਹੁੰਦੀ। ਜੇ ਤੁਸੀਂ ਐਨੀਮਲ ਦੇ ਬੇਸ ਤੇ ਆ, ਉਹ ਡਿਪੈਂਡ ਕਰਦਾ ਬਰੀਡਿੰਗ ਦਾ ਕਿੱਦਾਂ ਸਰਕਲ ਆ ਉਹਦਾ।
ਹੈਂ। ਓਕੇ।
ਓ ਹੁਸਨ ਤੇਰੇ ਦਾ ਚੰਨ ਜਿੰਦੇ ਗਿਆ ਬੈਠ ਗੋਟਣੀ ਲਾ ਕੇ ਨੀ, ਗੁਣਾ ਚੌਰੀਏ ਤੂੰ ਜਿਸ ਵੀਰ ਤਾਈਂ ਕਿੱਥੋਂ ਲੱਭੇਂਗੀ ਫਿਰ ਆ ਕੇ ਨੀ। ਤੇ ਪਰ ਮੇਰਾ ਸ਼ੌਂਕ ਇਹ ਸੀਗਾ ਵੀ ਮੈਂ ਪ੍ਰੋਫੈਸ਼ਨਲੀ ਪਹਿਲੇ ਦਿਨ ਤੋਂ Farming ਦੇ ਵਿੱਚ ਮੈਨੂੰ ਬਹੁਤ ਸ਼ੌਂਕ ਸੀਗਾ।
ਜੀ ਵੀਰੇ।
ਹਾਂਜੀ। ਤੇ ਇੱਧਰ ਹੀ ਮਹਾਰਾਜ ਨੇ ਜੇ ਬਖਸ਼ਣਾ ਤਾਂ ਬਖਸ਼ ਦਿੱਤਾ, ਹੁਣ ਆਪਣੇ ਆਪ ਹੀ ਮਹਾਰਾਜ ਨੇ ਬੂਹੇ ਖੋਲ੍ਹ ਦਿੱਤੇ ਹਨ।
ਇੱਕ ਸਵੇਰੇ ਤੁਸੀਂ ਕਹਿੰਦੇ ਸੀ ਬੌਲੀ ਵੀ ਬੌਲੀ ਮਤਲਬ ਆਉਂਦੀ ਸਾਰੇ ਖਤਮ ਹੋ ਜਾਂਦੀ ਆ।
ਮੈਂ ਤਾਂ ਮੁੰਡੇ ਆ BC ਤੋਂ ਤਾਂ ਐਡਮਿੰਟਨ ਤੋਂ ਗਏ ਆ ਤੇ ਇਹ ਰੈਂਟਲ ਟਰੱਕ ਲੈ ਕੇ ਆਏ ਸੀ ਕਿਸੇ ਨੂੰ, ਢਿੱਲਾ ਮੁੰਡਾ ਕੋਈ ਦੇਖਣ ਆਏ ਸੀ ਉਹਨੂੰ, ਤੇ ਵਿਚਾਰੇ ਕਹਿੰਦੇ ਵੀ ਉੱਥੋਂ ਤੋਂ ਬੌਲੀ ਸਾਨੂੰ ਦੇ ਦਿਓ।
ਅੱਛਾ। ਹਾਂ।
ਮੈਂ ਕਿਹਾ ਬੌਲੀ ਮੁੱਕ ਗਈ ਆ। ਕਹਿੰਦੇ ਸਾਨੂੰ ਇਹ ਪਲੇਨ 'ਚ ਲੈ ਜਾਂਦੇ ਨਾਲ, ਵੀ ਸਾਨੂੰ ਬੌਲੀ ਦਿਓ ਯਾਰ, ਹਨਾ।
ਅੱਛਾ ਜੀ। ਹਾਂ।
ਮੈਂ ਕਿਹਾ ਸੌਰੀ ਬੌਲੀ ਮੁੱਕ ਗਈ, ਪਰ ਹੁਣ ਮੈਂ ਕਰਨ ਆ ਵੀ ਗਾਂਹ ਬੌਲੀ ਨੂੰ ਗਿੱਲੀ ਨਹੀਂ ਦੇਣਾ ਤੇ ਸੁੱਕੀ ਇੱਥੇ ਬਣਾ ਬਣਾ ਕੇ ਜੇ ਮਹਾਰਾਜ ਕਿਰਪਾ ਕਰੇ ਨਾ ਤੇ ਵੀ ਸੁੱਕੀ ਬਣਾ ਕੇ ਥੋੜ੍ਹੀ ਥੋੜ੍ਹੀ ਭਾਵੇਂ ਸਾਰਿਆਂ ਨੂੰ ਦੇਈ ਚੱਲੀਏ, ਕਿਉਂਕਿ ਸੰਗਤ ਦੀ ਡਿਮਾਂਡ ਬਹੁਤ ਜ਼ਿਆਦੀ ਆ।
ਹੂੰ ਹੂੰ। ਠੀਕ ਹੈ ਵੀਰੇ।
ਮੇਰੇ ਤੋਂ ਵੀ ਮਹਾਰਾਜ ਨੇ ਇੱਥੇ ਮੂੰਹੋਂ ਕਢਾਤਾ, ਇੱਥੇ ਖੜ੍ਹੇ ਇੱਦਾਂ ਇੰਟਰਵਿਊ ਕਰਨ ਡਿਆ, ਮੇਰੇ ਮੂੰਹੋਂ ਕਢਾਤਾ। ਉਹ ਕਿਤੇ ਡੱਬੇ 'ਚ ਪਾਈ ਸੀ ਬੌਲੀ ਇੱਥੇ, ਉਹ ਇੱਦਾਂ ਮੂੰਹੋਂ ਨਿਕਲ ਗਈ, ਬੌਲੀ ਬੌਲੀ ਹੋ ਗਈ ਸਾਰੇ ਪਾਸੇ।
ਹਾਂਜੀ। ਅੱਛਾ ਜੀ।
ਮਤਲਬ ਇੰਨੇ ਫੋਨ ਬੌਲੀ ਦੇ ਵੀ ਤੁਸੀਂ ਗੱਲ ਹੀ ਛੱਡ ਦਿਓ ਨਾ, ਸਾਰੀ ਸੰਗਤ ਬੌਲੀ ਮੰਗੀ ਜਾਂਦੀ ਹੈ ਨਾ।
ਹਾਂ ਹਾਂ
ਤੇ ਹੁਣ ਮੱਝਾਂ ਥੋੜ੍ਹੀਆਂ, ਸੂਣਾ ਡੰਗਰ ਨੇ ਸਾਲ ਬਾਅਦ ਸੂਣਾ ਹੁੰਦਾ ਨਾ, ਤੇ ਫਿਰ ਉਹ ਬੌਲੀ ਵੀ ਉਹ 5-7 ਕਿੱਲੋ ਹੁੰਦੀ ਹੈ ਮਸਾਂ, ਜਿੱਦਾਂ ਕੋਈ 8 ਕਿੱਲੋ 4 ਕਿੱਲੋ, ਜ਼ਿਆਦਾਤਰ 5-5 ਕਿੱਲੋ ਹੁੰਦੀ ਮਸਾਂ ਨਾ ਇੱਕ ਝੋਟੀ ਥੱਲੇ।
ਹਾਂ ਹਾਂ। ਹੂੰ। ਬਸ ਵੱਧ ਵੱਧ ਵੱਧ, ਬਿਲਕੁਲ ਬਿਲਕੁਲ ਜੀ, ਹਾਂ।
ਹਾਂਜੀ। ਤੇ ਉਹ ਫਿਰ ਉਹਨੂੰ ਹੁਣ ਡਿਮਾਂਡ ਬਹੁਤ ਆ, ਜਿਹੜਾ ਆਉਂਦਾ ਉਹ ਸਾਰੀ ਛੱਡਦਾ ਹੀ ਨਹੀਂ, ਕਹਿੰਦੇ ਸਾਨੂੰ ਦੇ ਦਿਓ ਦੇ ਦਿਓ, ਉਹਦੇ ਧੱਕੇ ਨਾਲ ਲੈ ਹੀ ਜਾਂਦੇ ਸਾਰੇ।
ਅੱਛਾ ਜੀ। ਹੂੰ। ਮਾੜੀ ਫਰਿੱਜ ਦਿਖਾ ਦੋਗੇ ਕਿੱਥੇ ਆ ਵੀ ਫਰਿੱਜ ਕਿੱਦਾਂ ਆਪਾਂ ਸਟੋਰ ਕਰਦੇ ਹਾਂ ਦੁੱਧ ਨੂੰ?
ਹਾਂਜੀ ਹਾਂਜੀ ਹਾਂਜੀ। ਸਟੋਰ ਤਾਂ ਉਹ ਅੰਦਰ ਗਰਾਜ 'ਚ ਆ, ਇੱਥੇ ਤਾਂ ਮਿਲਕਿੰਗ ਦਾ ਆ ਸਾਰਾ ਅੰਦਰ, ਜਿੱਦਾਂ ਮਿਲਕਿੰਗ ਸਾਡੇ ਕੋਲ ਫਰਿੱਜ ਤੱਕ ਰਹਿੰਦਾ ਹੀ ਨਹੀਂ ਦੁੱਧ, ਸਾਡੇ ਕੋਲ ਫਰਿੱਜ ਤੱਕ ਦੁੱਧ ਥੋੜ੍ਹਾ ਜਿਹਾ ਬਚਦਾ ਆ।
ਅੱਛਾ ਵੀਰੇ। ਇੱਥੇ ਮਿਲਕ ਦਾ ਸਾਰਾ ਇੱਧਰ ਆ। ਓਕੇ। ਠੀਕ ਆ ਵੀਰੇ।
ਹਾਂਜੀ
ਪਾਠ ਗੁਰਬਾਣੀ 24 ਘੰਟੇ ਹੈ।
ਹਾਂਜੀ, 24 ਘੰਟੇ।
ਕਿਆ ਬਾਤ ਆ, ਵਾਹਿਗੁਰੂ ਵਾਹਿਗੁਰੂ।
ਹਾਂਜੀ। ਆਹ ਝੋਟੀਆਂ ਹਾਲੇ ਹੁਣੇ ਆਈਆਂ ਕੱਟੀਆਂ ਜਿੱਦਾਂ ਝੋਟੀਆਂ, ਹਾਂਜੀ ਹੁਣੇ ਆਈਆਂ ਹਾਲੇ।
ਇਹ ਛੋਟੀ ਛੋਟੀਆਂ ਆਈਆਂ ਇਹ?
ਹਾਂਜੀ ਹਾਂਜੀ ਹਾਂਜੀ।
ਓਕੇ। ਠੀਕ ਹੈ ਵੀਰੇ।
ਇਹ ਇਹਨਾਂ ਦੇ ਆਪਣੇ ਹੋਏ ਆ ਪੋਰਸ਼ਨ ਆ?
ਇਹ ਕੱਟੂ ਨਿੱਕਿਆਂ ਲਈ ਜਦੋਂ ਸੂੰਦੇ ਆ ਸਾਰੇ ਜਿੱਦਾਂ।
ਅੱਛਾ ਵੀਰੇ।
ਹਾਂਜੀ, ਸਾਈਡ ਤੇ ਰੱਖਣ ਵਾਸਤੇ ਇਹਨਾਂ ਨੂੰ।
ਅੱਛਾ, ਛੋਟਿਆਂ ਲਈ। ਹੂੰ।
ਹਾਂਜੀ, ਅੰਦਰ ਆ ਮਿਲਕਿੰਗ ਦਾ ਹੈਗਾ ਇੱਥੇ ਨਾਲ, ਆਹ ਖੋਏ ਵਾਲੀ ਮਸ਼ੀਨ ਆ।
ਠੀਕ ਆ ਵੀਰੇ। ਅੱਛਾ, ਇਹ ਖੋਏ ਵਾਲੀ ਮਸ਼ੀਨ ਹੋ ਗਈ ਹੈ ਨਾ।
ਹਾਂਜੀ ਹਾਂਜੀ ਹਾਂਜੀ
ਹੂੰ। ਓਕੇ, ਅੱਛਾ, ਡੈਰੀ ਟੱਚ ਆ ਗਿਆ ਸਾਰਾ, ਹਨਾ?
ਹਾਂਜੀ ਹਾਂਜੀ ਹਾਂਜੀ। ਇੱਥੇ ਦੁੱਧ ਉੱਧਰੋਂ ਚੋ ਕੇ ਪਾਈਪਲਾਈਨ ਥਾਣੀ ਆ ਜਾਂਦਾ ਤੇ ਇੱਥੇ ਨਾਲੇ ਨਾਲੇ ਪੈਕ ਕਰ ਦਿੰਦੇ ਅਸੀਂ। ਕੋਈ ਸਾਡੇ ਕੋਲ ਦੁੱਧ ਸਟੋਰ ਕਰਨ ਨੂੰ ਬਚਦਾ ਹੀ ਨਹੀਂ ਸਾਡੇ ਕੋਲ, ਜਿੰਨਾ ਕੁ ਸਾਡੇ ਕੋਲ ਦੁੱਧ ਆਉਂਦਾ ਉਹ ਨਾਲ ਹੀ ਪੈਕੇਜਿੰਗ ਹੋ ਕੇ ਨਾਲ ਹੀ ਨਾਲ ਨਾਲ ਨਿਕਲ ਜਾਂਦਾ।
ਓਕੇ ਵੀਰੇ। ਤੇ ਨਾਲ ਦੀ ਨਾਲ ਪੈਕ ਹੋ ਕੇ ਹੁਣ ਪੀਪੀਆਂ ਦੇ ਵਿੱਚ।
ਹਾਂਜੀ, ਨਾਲ ਨਾਲ ਨਿਕਲ ਜਾਂਦਾ।
ਠੀਕ ਆ ਜੀ।
ਹਾਂਜੀ
ਇੱਕ ਇਹ ਉਰੇ ਦੀ ਮੈਂ ਗੌਰਮੈਂਟ ਵੱਲੋਂ ਵੀ ਸੁਣਿਆ ਸੀ ਵੀ ਕੋਈ ਹੁੰਦਾ ਆਪਾਂ ਇਦਾਂ ਦੁੱਧ ਸੇਲ ਨਹੀਂ ਕਰ ਸਕਦੇ, ਕੁਛ ਉਹ ਕੀ ਕਰਾਉਣਾ ਪੈਂਦਾ।
ਹਾਂਜੀ, ਉਹ ਪੈਸਟਰਾਈਜ਼ ਕਹਿੰਦੇ ਕਰਨਾ ਚਾਹੀਦਾ ਜਿੱਦਾਂ ਕਾਨੂੰਨੀ ਤੌਰ ਤੇ।
ਹਾਂਜੀ।
ਮੱਝਾਂ ਦੇ ਵਿੱਚ ਕੋਟਾ ਘਾਟਾ ਹੈ ਨਹੀਂਗਾ, ਕਾਨੂੰਨ ਸਖਤ ਘੱਟ ਆ, ਗਾਈਆਂ 'ਚ ਜ਼ਿਆਦਾ ਆ।
ਅੱਛਾ ਜੀ।
ਗਾਈਆਂ ਦੀ ਬਿਲਕੁਲ ਨਹੀਂ, ਗਾਈਆਂ 'ਚ ਪੈਸਟਰਾਈਜ਼ ਕਰਨ ਤੋਂ ਬਿਨਾਂ ਵੇਚ ਹੀ ਨਹੀਂ ਸਕਦੇ, ਹੈ ਨਾ।
ਅੱਛਾ, ਗਾਈਆਂ 'ਚ ਕਰਨਾ ਪੈਂਦਾ। ਓਕੇ ਵੀਰੇ।
ਹਾਂਜੀ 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 ਹਾਂਜੀ
ਅੱਛਾ, ਮੱਝਾਂ 'ਚ ਚੱਲ ਜਾਂਦਾ ਹਨਾ। ਠੀਕ ਆ ਵੀਰੇ, ਠੀਕ ਆ। ਤੇ ਸੰਦ ਫਿਰ ਸਾਰੇ ਵੱਡੇ ਵੱਡੇ ਮਤਲਬ ਟਰੈਕਟਰ ਜਿੱਦਾਂ ਜੌਂਡੀਅਰ ਬਾਅਦ ਚੋਂ ਲਏ ਜਾਂ ਕਿੱਦਾਂ ਨਾਲ ਦੀ ਨਾਲ ਲੈਂਦੇ ਰਹੇ?
ਹਾਂਜੀ, ਬਾਅਦ 'ਚ ਹੀ ਸਾਰੇ। ਫਿਰ ਨਾਲ ਸਨੋ ਦਾ ਕੰਮ ਵੀ ਸਾਡਾ ਹੈਗਾ ਨਾ, ਬਰਫ਼ ਦਾ ਵੀ।
ਜੀ।
ਤਾਂ ਕੁਛ ਟਰੈਕਟਰ ਉੱਧਰ ਹਲੇ ਮੌਲਾਂ 'ਚ ਖੜ੍ਹੇ ਆ, ਕੁਛ ਦੂਜੇ ਫਾਰਮਾਂ 'ਤੇ ਖੜ੍ਹੀ ਮਸ਼ੀਨਰੀ ਹੈ ਨਾ।
ਓਕੇ ਵੀਰੇ। ਠੀਕ ਆ ਜੀ।
ਹਾਂਜੀ,
ਫਿਰ ਇਹ ਜਿਹੜਾ ਫੋਰਡ ਫਾਰਮ ਟਰੈਕ ਪਹਿਲਾਂ ਦੇ ਸੀ, ਇਹ ਵੀ ਲਏ ਨੇ?
ਨਹੀਂ ਇੱਥੇ ਕਿਸੇ ਗੋਰੇ ਦੇ ਦੱਬਿਆ ਖੜਾ ਸੀ ਜ਼ਮੀਨ 'ਚ, ਤੇ ਮੈਂ ਉਹ ਜਾ ਕੇ ਬੈਟਰੀ ਵੱਲ ਉੱਦਾਂ ਹੀ ਖੜਾ ਸੀ ਕਿ 10-12 ਸਾਲ ਤੋਂ ਉੱਦਾਂ ਹੀ ਖੜਾ ਸੀ, ਤੇ ਉਹ ਜਾ ਕੇ ਅਸੀਂ ਇੱਦਾਂ ਹੀ ਭਵਨ ਨੇ ਦੇਖ ਲਿਆ।
ਮਤਲਬ ਦੱਬਿਆ ਕਿਵੇਂ? ਅੱਛਾ ਜੀ।
ਮੈਂ ਤਾਂ ਇਹਨੂੰ ਮੁੰਡੇ ਨੂੰ ਵੀ ਸ਼ੌਂਕ ਹੈ ਇੱਦਾਂ, ਤੇ ਜਾ ਕੇ ਝਾਤੀ ਮਾਰ ਲਈ, ਤਾਂ ਕਹਿੰਦਾ ਡੈਡਾ ਕਹਿੰਦਾ ਦੇਖੀਏ ਦੇਖੀ ਗੱਲ ਬਣ ਜਾਣੀ ਆ।
ਹਾਂਜੀ, ਸ਼ੌਂਕ ਇਹਨੂੰ ਵੀ। ਹੈਂ।
ਉਹਨੂੰ ਮਨਾ ਲਿਆ ਸੀ, ਤਾਂ ਉਹ ਲੈ ਲਿਆ, ਬੈਟਰੀ ਰੱਖੀ ਤੇ ਇਹਨੂੰ ਸਟਾਰਟ ਕੀਤਾ, ਸਟਾਰਟ ਹੋ ਗਿਆ। ਤੇਲ ਪਾਇਆ ਥੋੜ੍ਹਾ ਡੀਜ਼ਲ 10 ਕਿੱਲੋ।
ਅੱਛਾ ਜੀ। ਕਿੰਨੇ ਦਾ ਲਿਆ ਫਿਰ?
ਉਦੋਂ ਲਿਆ ਇਹ ਇੰਡੀਆ ਦੇ ਹਿਸਾਬ ਨਾਲ ਪਿਆ ਇਹ 1.5 ਲੱਖ ਦਾ ਹੋਊਗਾ ਮੇਰੇ ਹਿਸਾਬ ਨਾਲ।
ਹਾਂ। ਇੱਧਰ ਹੁਣ ਕਿੰਨੇ ਇਹ ਡਾਲਰ?
ਇੱਥੇ ਉਦੋਂ ਬਣਿਆ 16 2800 ਡਾਲਰ ਦਿੱਤਾ ਸੀ, 2800 ਦੇ ਕਿੰਨੇ ਬਣ ਗਏ।
ਅੱਛਾ ਜੀ, ਵਧੀਆ ਚੱਲਦਾ ਹੈ।
ਹਾਂਜੀ, ਤੇ ਫਿਰ ਮੁੜ ਨਹੀਂ, ਪਰ ਮੈਂ ਫਿਰ ਮੁੜ ਕੇ ਟਾਇਰ ਪਵਾਏ, ਰੈਮ ਪਵਾਏ, ਮਗਰਾੜ ਪਾਏ।
ਓਕੇ ਓਕੇ ਓਕੇ।
ਹਲੇ ਮੋਹਰਲੇ ਗੋਡੇ ਜਿਹੜੇ ਆ ਉਹ ਉੱਚੇ ਪਾਉਣੇ, ਮੋਹਰ ਨੂੰ ਨੀਵਾਂ ਨਾ।
ਹਾਂ, ਮੂਹਰੇ ਨੀਵਾਂ, ਮੈਂ ਇਹ ਨੋਟ ਕਰ ਰਿਹਾ ਸੀ, ਮੈਂ ਕਿਹਾ ਹਵਾ ਘੱਟ ਆ।
ਹਾਂ, ਕਿਉਂਕਿ ਐਪਲ ਔਰਚਰ ਵਾਲਾ ਸੀਗਾ ਇਹ। ਹਾਂਜੀ, ਪਰ ਕਿਆ ਆਵਾਜ਼ ਆ ਟਰੈਕਟਰ ਦੀ ਇਹਦੀ ਨਾ।
ਹਾਂ।
ਹੁਣ ਜਦੋਂ ਬੈਟਰੀ ਡੈਡ ਕਰਕੇ ਤੁਹਾਨੂੰ ਸਟਾਰਟ ਕਰਕੇ ਦਿਖਾਲਦਾ, ਭੱਜਦਾ ਕਿਤੇ ਕਾਰ ਜਿੰਨਾ ਭੱਜਦਾ ਹੈ ਨਾ।
ਅੱਛਾ, ਡੈਡ ਆ। ਮੈਂ ਉਹੀ ਕਿਹਾ ਵੀ ਯਾਰ ਇਹਦੀ ਅਸਲੀ ਸ਼ਾਨ ਤਾਂ ਇਹੀ ਆ ਫੋਰਡ।
ਹਾਂਜੀ, ਬਾਕੀ ਮੈਂ ਮੈਸੀ ਬਣਾ ਕੇ ਰੱਖੇ ਅੰਦਰ ਨਾ, ਮੈਸੀ ਮੇਰੇ ਕੋਲ ਹੈਗੇ 35 ਦੇ ਤੇ 135 ਸ਼ੋਅ ਵਾਲੇ ਬਣਾਏ ਆ ਮੈਂ ਟਰੈਕਟਰ।
ਅੱਛਾ ਜੀ।
ਉਹ ਸ਼ੋਅ ਟਰੈਕਟਰ ਅੰਦਰ ਖੜੇ ਆ।
ਅੱਛਾ, ਉਹ ਉਧਰ ਮੂਹਰੇ ਖੜੇ ਆ।
ਹਾਂਜੀ, ਅੰਦਰ ਖੜੇ ਆ ਉਹ।
ਠੀਕ ਆ ਵੀਰੇ।
ਹਾਂਜੀ, ਉਹ ਬਹੁਤ ਵਾਲੇ ਟਿਮ ਹੋਰਟਨ ਤੇ 2018 ਚ ਵੀਡੀਓ ਬੜੀ ਵਾਇਰਲ ਹੋਈ ਸੀਗੀ ਚਾਹ ਲੈਂਦਿਆਂ ਦੀ।
ਅੱਛਾ ਜੀ।
ਪਹਿਲੀ ਪੰਜਾਬੀ ਵੀਡੀਓ ਸੀ ਟਿਮ ਹੋਰਟਨ ਦੀ, ਸਭ ਤੋਂ ਵੱਡੀ Farming ਦੀ ਵੀਡੀਓ ਸੀ ਉਹ। ਜੋ ਪਾਉਂਗੇ man driving tractor through Tim Hortons ਹੈ ਨਾ।
ਅੱਛਾ। Man driving through Tim Horton.
ਹਾਂਜੀ ਹਾਂਜੀ, ਟਿਮ ਹੋਰਟਨ ਜਾਂ ਟਿਮ ਹੋਰਟਨ ਦਾ ਨਾਮ ਨਾ ਪਾ ਦਿਓ, ਪਹਿਲੀ ਪਹਿਲੀ ਵੀਡੀਓ ਮੇਰੀ ਆਉਂਦੀ ਆ ਉਹ।
Okay. ਅੱਛਾ।
ਦੁਨੀਆ ਦੀ ਸਭ ਤੋਂ ਵੱਡੀ ਵੀਡੀਓ ਹੋ ਗਈ ਸੀ ਉਹ।
ਵੀ ਮੈਸੀ ਟਰੈਕਟਰ ਦੇ ਬੰਦੇ ਨੇ ਚਾਹ ਦਾ ਆਰਡਰ ਬਣਾਈ ਕਿਹਨੇ ਫਿਰ ਉਹ ਵੀਡੀਓ?
ਔਰ ਮੈਂ ਤਾਂ ਕੁਦਰਤੀ ਗਿਆ ਸੀਗਾ, ਮੈਂ ਨਗਰ ਕੀਰਤਨ ਤੇ ਗਿਆ ਸੀ ਟਰੈਕਟਰ ਚਲਾ ਕੇ, ਕਿਸੇ ਸਟੂਡੈਂਟ ਨੇ ਬਣਾ ਲਈ, ਮੈਂ ਤਾਂ ਪਤਾ ਵੀ ਨਹੀਂ।
ਹੈਂ।
ਮੈਂ ਤਾਂ ਠੰਡ ਲੱਗੀ, ਨਗਰ ਕੀਰਤਨ ਟਰੈਕਟਰ ਚਲਾ ਕੇ ਜਾਂਦਾ ਸੀਗਾ ਮਿਲਟਨ ਤੋਂ, ਤੇ ਉਹ ਕਿਸੇ ਨੇ ਇਦਾਂ ਹੀ ਵੀਡੀਓ ਬਣਾ ਕੇ ਪਾਤੀ, ਉਹ ਐਸੀ ਹਿੱਟ ਹੋਈ, ਉੱਥੇ ਗੀਤ ਬਣ ਗਿਆ ਸਭ ਕੁਝ ਨਾ।
ਹੈਂ।
ਫਿਰ ਮੈਂ ਵੀ ਇੱਕ ਗੀਤ ਗਾਇਆ ਸੀਗਾ ਉੱਤੇ, ਸ਼ਹਿਰ ਵਾਲੀ ਹੈ।
ਉਹਦੇ ਸੁਣਾ ਦੋ ਮਾੜਾ ਜਿਹਾ, ਸੁਣਾ ਸੁਣਾ ਕੇ ਟਰੈਕਟਰ ਬੋਲਦੇ ਨੂੰ ਆਜੂ ਨਾਲੇ ਸੁਣਾ ਦੋ ਮਾੜਾ ਜਿਹਾ, ਹੁਣ ਨਜ਼ਾਰੇ ਹੁੰਦੇ ਨੇ।
ਹਾਂਜੀ ਹਾਂਜੀ
ਮੇਰੀ ਬੈਸਟ ਵੀਡੀਓ ਕੈਨੇਡਾ ਦੀ ਮੇਰੇ ਹਿਸਾਬ ਨਾਲ, ਮੈਂ ਹੋ ਗਏ 2-2.5 ਸਾਲ ਆਏ ਨੂੰ। ਮੈਂ ਜਾਣੀ ਇਹ ਚੀਜ਼ ਭਾਲਦਾ ਸੀ ਵੀਰੇ ਹਨਾ, ਵੀ ਮੈਂ ਯਾਰ ਫਾਰਮਾਂ ਤੇ ਜਾ ਕੇ ਆਪਣੇ ਪੰਜਾਬੀ ਨੇ ਮਿਹਨਤ ਦਿਖਾਇਆ ਕਰਾਂ।
ਹਾਂਜੀ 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 ਹਾਂਜੀ
ਮੈਂ ਆਪਣੇ ਆਸਟ੍ਰੇਲੀਆ ਵਾਲਾ ਸੀਗਾ ਬਾਈ, ਪੇਂਡੂ ਆਸਟ੍ਰੇਲੀਆ, ਉਹਨੂੰ ਮੈਂ ਦੇਖਦਾ ਹੁੰਦਾ ਸੀਗਾ।
ਹਾਂਜੀ ਹਾਂਜੀ।
ਤੂੰ ਉਧਰ ਹੀ ਲਈ, ਉਧਰ ਉਧਰ ਇੱਧਰ ਨੂੰ ਲੈ। ਹਾਂ, ਸੁਣਾ ਦਿਓ ਵੀਰੇ ਗੀਤ ਆ ਵੀ ਗਾ ਕੇ ਸੁਣਾਓ।
ਤੇ ਉਹ ਸੀਗਾ ਜਿੱਦਾਂ ਗੀਤ ਲਿਖ ਕੇ ਭੇਜਿਆ ਗਿਆ ਨਾ।
ਹਾਂ,
ਉਹ ਸ਼ਹਿਰ ਵਾਲੀਏ ਨਾ ਰੱਖੀ ਦਿਲ 'ਚ ਭੁਲੇਖੇ, ਹੁੰਦੀ ਤੂਤ ਦੇ ਮੁੱਛ ਜਿਹੀ ਯਾਰੀ ਜੱਟ ਦੀ। ਹੋ ਖਬਰਾਂ 'ਚ ਰਹਿਣਾ ਪੂਰੇ ਚਰਚੇ ਕਰਾਉਣੇ, ਰੱਖੀ ਸਾਂਭ ਕੇ ਆ ਪੂਰੀ ਸਰਦਾਰੀ ਜੱਟ ਦੀ। ਖਬਰਾਂ 'ਚ ਰਹਿਣਾ ਪੂਰੇ ਚਰਚੇ ਕਰਾਉਣੇ, ਰੱਖੀ ਸਾਂਭ ਕੇ ਆ ਪੂਰੀ ਸਰਦਾਰੀ ਜੱਟ ਦੀ। ਹੋ ਮਹਿੰਗੀਆਂ ਨੇ ਗੱਡੀਆਂ, ਵਿਦੇਸ਼ੀ ਹਥਿਆਰ, ਖੁੱਲਾ ਖਾਣ ਪੀਣ ਖੇਡ ਦੇ ਸ਼ੌਕੀਨ ਨੀ। ਹੋ ਪੈਸੇ ਧੇਲੇ ਦੀ ਨਾ ਰੱਬ ਵੱਲੋਂ ਕੋਈ ਘਾਟ ਆਉਂਦੀ, ਖੁੱਲੀ ਡੁੱਲੀ ਜੱਟ ਨੂੰ ਜ਼ਮੀਨ ਨੀ। ਨਿਗਾਹ ਜਿੱਥੇ ਤੱਕ ਜਾਵੇ ਮੈਂ ਕਿਹਾ ਸਾਰੀ ਜੱਟ ਦੀ। ਹੋ ਖਬਰਾਂ 'ਚ ਰਹਿਣਾ ਪੂਰੇ ਚਰਚੇ ਕਰਾਉਣੇ, ਰੱਖੀ ਸਾਂਭ ਕੇ ਆ ਪੂਰੀ ਸਰਦਾਰੀ ਜੱਟ ਦੀ। ਖਬਰਾਂ 'ਚ ਰਹਿਣਾ ਪੂਰੇ ਚਰਚੇ ਕਰਾਉਣੇ, ਰੱਖੀ ਸਾਂਭ ਕੇ ਆ ਪੂਰੀ ਸਰਦਾਰੀ ਜੱਟ ਦੀ। Thank you ਜੀ।
ਕਿਆ ਬਾਤ ਆ ਵੀਰੇ, ਬਹੁਤ ਚੰਗਾ। ਵੀਰੇ, ਜਾਂਦੇ ਨੇ ਮੈਨੂੰ ਇਹ ਦੱਸਿਓ ਵੀ ਮੈਂ ਹਰੇਕ ਨੂੰ ਪੁੱਛਦਾ, ਚਾਹੇ ਕੋਈ ਨਵਾਂ ਆਇਆ ਚਾਹੇ ਕੋਈ ਪੁਰਾਣਾ ਆਇਆ, ਵੀ ਤੁਹਾਨੂੰ ਕੈਨੇਡਾ ਕਿਵੇਂ ਲੱਗਿਆ, ਕੈਨੇਡਾ ਤੁਹਾਨੂੰ ਕੀ ਦਿੱਤਾ? ਚਲੋ ਹਰੇਕ ਦੇ ਆਪਣੇ ਨਾਲ ਵਿਊ ਨੇ, ਹਨਾ?
ਹਾਂਜੀ,
ਜਿਹੜੇ ਮਿਹਨਤ ਕਰਦੇ ਆ ਉਹ ਤਾਂ ਕਹਿੰਦੇ ਭਾਈ ਬਹੁਤ। ਤੁਹਾਡਾ ਕੀ ਹੈ ਕੈਨੇਡਾ ਬਾਰੇ ਕੀ ਵਿਚਾਰ ਆ?
ਮੈਂ ਕਹਿੰਦਾ ਦੁਨੀਆ ਦੇ ਵਿੱਚ ਇਹੋ ਜਿਹੀ ਕੰਟਰੀ ਹੈ ਨਹੀਂ ਕੋਈ ਵੀ।
ਅੱਛਾ ਵੀਰੇ।
ਜੇ ਕੋਈ ਮੈਨੂੰ ਬੰਦਾ ਪੁੱਛੇ, ਮਾਂ ਸਾਡੀ, ਮੰਮੀ ਸਾਡੇ ਨੇ ਚਲੋ ਦੁਨੀਆ ਤੋਂ ਬਹੁਤ ਅਰਲੀ ਚਲ ਗਏ, ਉਹਨਾਂ ਨੇ ਇੱਕ ਗੱਲ ਕਹੀ ਸੀਗੀ, ਉਹ ਢਿੱਲੇ ਸੀਗੇ, ਤੇ ਮੈਂ ਉਹਨਾਂ ਨਾਲ ਗੱਲ, ਮੈਂ ਕਿਹਾ ਮੰਮੀ ਕਿਉਂ ਕੈਨੇਡਾ 'ਚ ਲਿਆ ਕੇ ਫਸਾਤਾ?
ਹਾਂ ਜੀ ਵੀਰੇ।
ਕਹਿੰਦੀ ਪੁੱਤ ਤੈਨੂੰ ਲੱਗਦਾ ਹੈ ਇਸ ਟਾਈਮ ਤੂੰ ਸਟਰਗਲ ਕਰਦਾ ਕਰਕੇ ਬਹੁਤ ਜ਼ਿਆਦਾ।
ਠੀਕ ਆ ਵੀਰੇ।
ਕਹਿੰਦੀ ਪੁੱਤ ਇਹ ਜੰਮਣ ਲਈ ਵੀ ਸਵਰਗ ਤੇ ਮਰਨ ਲਈ ਵੀ ਸਵਰਗ।
ਹਾਂ, ਅੱਛਾ ਜੀ।
ਕਹਿੰਦੀ ਇਹੋ ਜਿਹਾ ਸਵਰਗ ਹੀ ਹੈ ਨਹੀਂ ਕੋਈ, ਤੇ ਜੇ ਕਿਸੇ ਨੇ ਕਹਿੰਦੀ ਨਰਕ ਭੋਗਣਾ ਤਾਂ ਇੰਡੀਆ ਚੱਲ ਜਾਵੇ।
ਹਾਂ, ਅੱਛਾ ਜੀ, ਮਾਤਾ ਕਹਿੰਦੇ।
ਇਦੋਂ ਹਾਂ, ਕਹਿੰਦੇ ਇਦਾਂ ਦਾ ਗੰਦੇ ਹਸਪੀਟਲ ਤੇ ਇਦਾਂ ਦਾ ਗੰਦਾ ਉੱਥੇ ਵਾਤਾਵਰਨ, ਖਾਸ ਕਰ ਲੇਡੀਜ਼ ਵਾਸਤੇ, ਮਤਲਬ ਜੋ ਉਹਨਾਂ ਨੇ ਆਪਣੇ ਸਮੇਂ 'ਚ ਭੁਗਤਿਆ ਹੋਊਗਾ, ਹੰਢਾਇਆ ਹੋਊਗਾ।
ਹਾਂ, ਹੂੰ, ਹੰਡਾਇਆ ਜੋ ਹੈ ਨਾ ਦੇਖਿਆ। ਹਾਂ,
ਬਈ ਕੈਨੇਡਾ ਵਰਗੀ ਕੰਟਰੀ ਮੇਰੇ ਹਿਸਾਬ ਨਾਲ ਇਹ ਸਵਰਗ ਆ। ਮੇਰੇ ਹਿਸਾਬ ਨਾਲ ਇਹ ਸੱਚੀ ਜੀਂਦੇ ਜੀ ਸਵਰਗ ਆ।
ਅੱਛਾ ਜੀ। ਇਹ ਤਾਂ ਮਾਤਾ ਜੀ ਨੇ।
ਲੋਕ ਕਹਿੰਦੇ ਨਾ ਵੀ ਜੀਣ ਤੋਂ ਮਰਨ ਤੋਂ ਬਾਅਦ ਚ ਕਹਿੰਦੇ ਵੀ ਬੰਦਾ ਸਵਰਗ 'ਚ ਜਾਂਦਾ, ਨਰਕ 'ਚ ਜਾਂਦਾ।
ਹਾਂ
ਹੁਣ ਕੋਈ ਉੱਪਰੋਂ ਫੋਨ ਕਰਕੇ ਦੱਸਦਾ ਨਹੀਂ ਕੋਈ ਵੀ ਵੀ ਕਿੱਥੇ ਮੈਂ ਗਿਆ, ਕਿੱਥੇ ਨਹੀਂ ਗਿਆ, ਪਰ ਇੱਥੇ ਹੀ ਆ ਸਾਰਾ ਕੁਝ।
ਹਾਂ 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 ਜੀ ਜੀ ਬਿਲਕੁਲ ਵੀਰੇ। ਹਾਂ
ਜੇ ਮਾਪਿਆਂ ਨੇ ਚੰਗੀਆਂ ਕੀਤੀਆਂ ਸੀ ਤਾਂ ਆਪਾਂ ਸਵਰਗ 'ਚ ਆ। ਤੇ ਮੈਂ ਕਹਿੰਦਾ ਵੀ ਕੈਨੇਡਾ ਵਰਗੀ ਕੰਟਰੀ ਕੋਈ ਨਹੀਂ।
ਹਾਂ
ਮਿਹਨਤ ਕਰੋ, ਪੜ੍ਹ ਲਿਖ ਕੇ ਇੱਥੇ ਆਓ, ਆ ਕੇ ਹਾਰਡ ਵਰਕ ਕਰੋ ਤੇ ਇਹ ਕੰਟਰੀ ਬਹੁਤ ਵਧੀਆ।
ਜੀ ਵੀਰੇ।
ਹਾਂ, ਸਟਰਗਲ ਜ਼ਰੂਰ ਕਰਨਾ ਪੈਂਦਾ, ਇਹ 'ਚ ਮੈਂ ਕੋਈ ਦੋ ਰਾਵਾਂ ਨਹੀਂ। ਜਿੰਨਾ ਮੈਨੂੰ ਵੀ ਕੰਮ ਕਰਨਾ ਪਿਆ ਜਾਂ ਕਰਨਾ ਪੈ ਰਿਹਾ, ਜ਼ਿੰਮੇਵਾਰੀਆਂ ਸਾਰਾ ਕੁਝ ਨਾ, ਉਹ ਟਫ ਆ, ਕੋਈ ਈਜ਼ੀ ਨਹੀਂ ਹੈਗਾ।
ਜੀ ਵੀਰੇ। ਜੀ ਵੀਰੇ। ਹਾਂ ਹਾਂ
ਪਰ ਇੱਥੇ ਬੰਦੇ ਕੋਲ ਓਪਰਚੁਨਿਟੀਆਂ ਹੈਗੀਆਂ, ਉੱਥੇ ਤਾਂ ਦੁਨੀਆ ਨਹੀਂ ਜੀਣ ਦਿੰਦੀ।
ਜੀ ਹਾਂ ਹਾਂ ਹਾਂ
ਉੱਥੇ ਤਾਂ ਸਰੀਕਾਬਾਜ਼ੀਆਂ, ਜਿੱਦਾਂ ਖਹਿਬਾਜ਼ੀਆਂ, ਹੁਣ ਪਿੰਡਾਂ 'ਚ ਦੇਖਿਆ ਉੱਪਰੋਂ ਉੱਪਰੋਂ ਫੁੱਫੜ ਜੀ, ਭੂਆ ਜੀ, ਚਾਚਾ ਜੀ, ਮਾਮਾ ਜੀ, ਤੇ ਦਿਲੋਂ ਕੁਝ ਹੋਰ ਹੈ ਨਾ।
ਹਾਂ ਜੀ ਵੀਰੇ। ਹੂੰ
ਉੱਥੇ ਮਤਲਬ ਪਿੰਡਾਂ ਦੇ ਵਿੱਚ ਸਰਕਲ ਹੀ ਇਹੋ ਜਿਹੇ ਬਣੇ ਆ, ਸਿਸਟਮ ਹੀ ਇਹੋ ਜਿਹੇ ਬਣੇ ਆ ਵੀ ਲੱਤਾਂ ਖਿੱਚੂ।
ਹੂੰ, ਲੱਤਾਂ ਖਿੱਚਣ ਵਾਲੇ।
ਹਾਂ, ਵੀ ਪਿੱਠ ਤੇ ਵਾਰ ਨਾ, ਪਿੱਠ ਤੇ ਵਾਰ ਵਾਲੇ ਬੰਦੇ ਆ ਉੱਥੇ ਬਾਹਲਾ ਜ਼ਿਆਦਾ।
ਹੂੰ, ਠੀਕ ਆ ਵੀਰੇ।
ਇੱਥੇ ਸਿਸਟਮ ਇਦਾਂ ਵੀ ਤੁਸੀਂ ਆਪਣੇ ਆਪ ਦੇ ਵਿੱਚ ਕੰਮ 'ਚ ਲੱਗੇ ਆ ਬਸ, ਤੇ ਸਾਰੀ ਦੁਨੀਆ ਬਿਜ਼ੀ ਆ। ਉੱਥੇ ਵਿਹਲੀ ਆ ਦੁਨੀਆ।
ਵਿਹਲੀ ਜ਼ਿਆਦਾ ਦੁਨੀਆ ਉੱਥੇ।
ਹੁਣ ਜੱਦੀ ਦਾਦੇ ਦੀ ਜ਼ਮੀਨ ਆ, 10 ਖੇਤ, 20 ਖੇਤ, 50 ਖੇਤ, ਜੋ ਵੀ ਕਿਸੇ ਨੂੰ ਆਉਂਦੇ ਆ ਹਨਾ, ਅਗਲਾ ਉੱਥੇ ਦੇ ਹਿਸਾਬ ਨਾਲ ਬੈਠੇ ਸਕੀਮਾਂ ਲਾਈ ਜਾਂਦਾ ਵੀ ਮੈਂ ਫਲਾਣੇ ਨੂੰ ਥੱਲੇ ਲਾਉਣਾ।
ਹਾਂ, ਉਹੀ ਬਣਾਉਣੀ ਹੈ ਨਹੀਂ ਆਪਣੀ ਮਿਹਨਤ ਕਰਕੇ।
ਹਾਂ, ਬਣਾਉਣਾ ਕੁਛ ਨਹੀਂ। ਇੱਥੇ ਹੁਣ ਸਾਡੀ ਇਹ ਸੋਚ ਨਹੀਂ ਹੈ ਕਿ ਥੱਲੇ ਲਾਉਣਾ ਕਿਸੇ ਨੂੰ। ਮੈਂ ਹਰ ਇੱਕ ਕੋਈ ਵੀ ਕੁੜੀ ਜਾਂ ਮੁੰਡਾ ਪੁੱਛਦਾ ਮੈਨੂੰ, ਹਰ ਇੱਕ ਨੂੰ ਕਹਿੰਦਾ ਵੀ ਆਹ ਸਕੀਮ ਆ, ਇੱਦਾਂ ਇੱਦਾਂ ਕਰਕੇ ਅੱਗੇ ਵਧੋ, ਘਰ ਲੈ ਲਓ, ਘਰ ਚੋਂ ਇੱਦਾਂ ਗਾਂਹ ਐਕੁਇਟੀ ਬਣਨੀ ਆ, ਜਾਂ ਸਟੈਪ ਬਾਏ ਸਟੈਪ ਤੁਸੀਂ ਵੱਧ ਸਕਦੇ ਆ।
ਜੀ ਵੀਰੇ। ਹਾਂ ਵੀਰੇ। ਠੀਕ ਆ ਵੀਰੇ। ਠੀਕ ਆ ਵੀਰੇ।
ਤੇ ਕਿਸੇ ਦਾ ਕੀ ਜਾਣਾ, ਇੱਥੇ ਐਡਾ ਵੱਡਾ ਕੈਨੇਡਾ ਤੇ ਜਹਾਜ਼ ਦਾ ਤੇਲ ਮੁੱਕ ਜਾਂਦਾ ਇੱਕ ਪਾਸੇ ਤੋਂ ਪਾਸੇ ਜਾਂਦੇ ਤੱਕ, ਇੱਕ ਸੋਚਿਆ ਜਾਵੇ ਤਾਂ।
ਹਾਂ ਹਾਂ
ਤਾਂ ਜੇ ਤੁਸੀਂ ਕਿਸੇ ਨੂੰ ਚੰਗੀ ਸਲਾਹ ਦੇ ਦੋਗੇ, ਡੈਡੀ ਕਹਿੰਦੇ ਸੀ ਵੀ ਉਧਾਰ ਦੇਣ ਨਾਲੋਂ ਚੰਗੀ ਸਲਾਹ ਦੇਵੋ।
ਹੂੰ,
ਮੇਰੇ ਬਾਪ ਕਹਿੰਦੇ ਸੀਗੇ ਵੀ ਉਧਾਰ ਨਾ ਦਿਓ, ਚੰਗੀ ਸਲਾਹ ਦੇ ਦਿਓ, ਉਹਦੀ ਜ਼ਿੰਦਗੀ ਬਣ ਜਾਊ।
ਓਕੇ। ਹਾਂ
ਤਾਂ ਜੇ ਕਿਸੇ ਨੂੰ ਪੱਟਣਾ ਆ ਤਾਂ ਉਹਨੂੰ ਉਧਾਰ ਦੇ ਦਿਓ, ਤੁਹਾਡੀ ਰਿਲੇਸ਼ਨਸ਼ਿਪ ਵੀ ਖਤਮ ਹੋ ਜਾਣੀ ਆ ਤੇ ਉਹਨੇ ਪੈਸੇ ਵੀ ਮੰਗਾ ਲੈਣੇ ਆ ਤੇ ਉਹਨੂੰ ਬਣਾਉਣਾ ਵੀ ਕੁਝ ਨਹੀਂ ਹੈ ਕਿ ਨਹੀਂ?
ਜੀ ਵੀਰੇ। ਹੂੰ, ਰਿਸ਼ਤੇਦਾਰੀ ਖਤਮ, ਹਾਂ ਜੀ ਮੰਗਾ। ਹੂੰ ਹੂੰ
ਹਾਂ, ਇਹ ਵੀ ਗੱਲ ਆ ਵੀ ਆਸਰਾ ਜੇ ਕਿਸੇ ਲੋੜ ਆ ਟਾਈਮ ਤੇ ਦੇਣ ਦੀ, ਆਸਰਾ ਦੇਣਾ ਵੀ ਚਾਹੀਦਾ ਆ ਤਾਂ, ਪਰ ਗੱਲ ਆ ਸਲਾਹ ਸਹੀ ਦਿਓ, ਹਨਾ।
ਹੂੰ ਹੂੰ
ਇਹ ਤਰੱਕੀ, ਇਹ ਤਾਂ ਸਵਰਗ ਆ ਕੈਨੇਡਾ ਤਾਂ। ਦੇਖੋ ਐਡੇ ਐਡੇ ਟਰੈਕਟਰ, ਮੈਨੂੰ ਤਾਂ ਲੱਗਦਾ ਨਹੀਂ ਕਿ ਵੀ ਉੱਥੇ ਸਾਡੀ ਸੁਰਤ ਵਿੱਚ ਜਾਂ ਅਸੀਂ ਆਉਣ ਵਾਲੀਆਂ ਦੋ ਪੀੜ੍ਹੀਆਂ ਵੀ ਤੇ ਟਰੈਕਟਰ ਲੈ ਸਕੀਏ, ਹਨਾ।
ਹੂੰ, ਬਿਲਕੁਲ ਸੱਚੀ ਗੱਲ, ਬਿਲਕੁਲ ਜੀ ਜੀ ਜੀ।
ਠੀਕ ਆ, ਬੰਦੇ ਬਹੁਤ ਅਮੀਰ ਬੈਠੇ ਉੱਥੇ ਵੱਡੇ ਵੱਡੇ, ਮੈਂ ਨਹੀਂ ਕਹਿੰਦਾ, ਪਰ ਇੱਥੇ ਕੈਨੇਡਾ ਤਾਂ ਇਹ ਤਾਂ ਹਾਂ ਇੱਥੇ ਮਿਲਦਾ ਮਿਹਨਤ ਬੰਦਾ ਕਰਨ ਵਾਲਾ ਚਾਹੀਦਾ ਬਸ।
ਮਿਹਨਤ ਦਾ ਮੁੱਲ ਮਿਲਦਾ ਉਰੇ।
ਹਾਂ, ਕੰਮ ਬਹੁਤ ਕਰਨਾ ਪੈਂਦਾ, ਇਹ 'ਚ ਕੋਈ ਦੋ ਰਾਵਾਂ ਨਹੀਂ।
ਹੂੰ।
ਹੁਣ ਸਵੇਰ ਤੋਂ ਲੈ ਕੇ ਸਾਡੇ ਆਹ ਸ਼ੂ ਆ, ਆਹ ਹੀ ਕੱਪੜੇ ਆ, ਸਾਨੂੰ ਪੇਪਰ ਤੋਂ ਰਾਤ ਦੇ 11 ਵੱਜ ਜਾਂਦੇ ਆ, ਹਨਾ।
ਇੱਥੇ 11 ਵੱਜ ਜਾਂਦੇ ਰਾਤ ਦੇ?
ਰਾਤ ਦੇ ਸਾਨੂੰ 11, ਹੁਣ ਅਸੀਂ ਮੌਲਾਂ 'ਚ ਜਾਣਾ ਹਲੇ ਇੱਧਰ, ਸਾਡੇ ਕੋਲ ਕੰਮ ਬਾਹਰ ਵੀ ਸਾਨੂੰ ਕੰਮ ਬਹੁਤ ਆ।
ਮੌਲਾਂ 'ਚ ਕੀ ਕਰਨ ਜਾਣਾ ਮਤਲਬ?
ਮੌਲਾਂ ਸਾਡੇ ਕੋਲ ਜਿੱਦਾਂ ਲੈਂਡਸਕੇਪਿੰਗ ਦੇ ਠੇਕੇ ਆ ਜਾਂ ਕੁਝ ਹੋਰ ਕੰਮ, ਸਾਡੇ ਕੋਲ ਕਿੰਨੇ ਤਰ੍ਹਾਂ ਦੇ ਕੰਮ ਆ ਨਾ।
ਅੱਛਾ, ਠੀਕ ਆ ਵੀਰੇ।
ਮਤਲਬ ਕਹਿਣ ਦਾ ਭਾਵ ਵੀ ਜਿਹਨੇ ਕਰਨਾ ਆ ਉਹ ਲਈ ਕੰਮ ਹੀ ਕੰਮ ਆ।
ਹੂੰ ਹੂੰ।
ਹੁਣ ਇਹ ਮੁੰਡੇ ਨੂੰ ਚੂੰਢ ਪੈ ਗਈ ਆ, ਇਹਨੂੰ ਸ਼ੌਂਕ ਪੈ ਗਿਆ, ਹੁਣ ਚਲੋ ਗੱਲਬਾਤ ਕਰਨ ਦਾ ਉਹਨੂੰ ਮੇਰੇ ਵਾਂਗੂ ਗਾਂਹ ਪੈ ਗਿਆ ਜਦੋਂ ਚੂੰਢ ਪੈ ਗਈ ਹੈ ਨਾ।
ਹਾਂ, ਬਿਲਕੁਲ ਜੀ ਵੀਰੇ। ਹਾਂ
ਹੁਣ ਸਵੇਰ ਤੋਂ ਲੈ ਕੇ ਇੱਥੇ ਲੱਗਾ, ਮੈਂ ਦੂਜੇ ਫਾਰਮਾਂ ਤੇ ਲੱਗਾ ਆ।
ਹਾਂ
ਹੁਣ ਜੇ ਇਹ ਮੈਂ ਪੰਜ ਬੰਦੇ ਰੱਖੇ ਹੋਣ, ਹੁਣ ਇੱਕ ਬੰਦਾ ਸਾਡੇ ਨਾਲ ਅੱਜ ਮੁੰਡਾ ਆਇਆ ਨਾ, ਤੇ ਹੁਣ ਉਹ ਅਸੀਂ ਇੱਕ ਬੰਦੇ ਨਾਲ ਤਿੰਨਾਂ ਬੰਦਿਆਂ ਦਾ ਕੰਮ ਲੈਣ ਡਏ ਆ, ਚਾਰਾਂ ਦਾ, ਕਿ ਸਾਡੇ ਕੋਲ ਮਸ਼ੀਨਰੀ ਇੰਨੀ ਆ, ਹਨਾ।
ਜੀ, ਹਾਂ ਮੁੰਡਾ, ਹਾਂਜੀ। ਠੀਕ ਆ ਵੀਰੇ, ਮਸ਼ੀਨਰੀ ਹੈਗੀ ਆ। ਹਾਂ।
ਬਾਕੀ ਸ਼ੌਂਕ ਆ ਕੰਮ ਦਾ, ਮੈਨੂੰ ਘੁੰਮਣ ਦਾ ਸ਼ੌਂਕ ਨਹੀਂ, ਮੈਨੂੰ ਗੇੜੀਆਂ ਦੇਣ ਦਾ ਸ਼ੌਂਕ ਨਹੀਂਗਾ, ਤੇ ਮੈਨੂੰ ਫਲਾਈ ਕਰਨ ਦਾ ਸ਼ੌਂਕ ਨਹੀਂ।
ਹੂੰ ਹੂੰ।
ਮੈਂ ਗਾਇਕੀ ਕਿਉਂ ਛੱਡੀ ਸੀ? ਮੈਨੂੰ ਫਲਾਈ ਕਰਨਾ ਮੈਂ ਬੜਾ ਲਾਈਕ ਨਹੀਂ ਸੀ ਬੜਾ ਕਰਦਾ। ਵੀ ਜਿੱਦਾਂ ਇੱਥੋਂ ਉੱਠੇ BC ਚਲ ਗਿਆ, BC ਤੋਂ ਉੱਠੇ ਚਲੋ ਕੈਲਗਰੀ, ਕੈਲਗਰੀ ਚਲੋ ਚਲੋ ਮੈਂ ਅਮਰੀਕਾ, ਹਨਾ।
ਠੀਕ ਆ ਵੀਰੇ। ਜੀ ਵੀਰੇ।
ਵੀ ਉਹ ਕੋਈ ਜ਼ਿੰਦਗੀ ਨਹੀਂ ਬੰਦੇ ਦੀ।
ਹਾਂ
ਵੀ ਠੀਕ ਹੈ ਤੁਹਾਡਾ ਨੇਮ ਬ੍ਰਾਂਡ ਬਣ ਗਿਆ, ਤੁਸੀਂ Aujla Aujla ਲਾਡੀ ਹੋ ਗਈ, ਲਾਡੀ ਹੋ ਗਈ ਸਾਰੇ ਪਾਸੇ, ਉਹ ਤਾਂ ਠੀਕ ਆ, ਪਰ ਗੱਲ ਇਹ ਆ ਵੀ ਤੁਹਾਡੇ ਕੋਲ ਫੈਮਿਲੀ ਵਾਸਤੇ ਟਾਈਮ ਹੀ ਹੈ ਨਹੀਂ, ਹਨਾ।
ਹਾਂ ਹਾਂ। ਰਾਈਟ ਵੀਰੇ। ਹਾਂ।
ਸਭ ਤੋਂ ਵੱਡੀ ਗੱਲ ਇਹ ਆ।
ਹੂੰ
ਇਸ ਕਰਕੇ ਸਾਰਿਆਂ ਨੂੰ ਕਹਿੰਦਾ ਵੀ ਕੈਨੇਡਾ ਜਿੱਥੇ ਵੀ ਤੁਸੀਂ ਰਹਿੰਦੇ ਆ, ਕੰਮ ਕਰੋ, ਮਿਹਨਤ ਕਰੋ ਤੇ ਸਵਰਗ ਹੀ ਸਵਰਗ ਆ।
ਹਾਂ।
ਇੰਡੀਆ ਵੀ ਸਵਰਗ ਆ, ਇਹ ਨਹੀਂ ਗੱਲ, ਪਰ ਜੇ ਕੋਈ ਬੰਦੇ ਨੇ ਮਿਹਨਤ ਕਰਨੀ ਆ ਤਾਂ।
ਹਾਂਜੀ, ਮਿਹਨਤ ਕਰਨੀ ਆ।
ਹਾਂ, ਜਿਹਨੇ ਮਿਹਨਤ ਨਹੀਂ ਕਰਨੀ, ਬਾਬਾ ਟੱਲ ਪੱਕੀਆਂ ਪਕਾਈਆਂ ਘੱਲ, ਉਹ ਤਾਂ ਮਤਲਬ ਨਹੀਂ ਗੱਲ ਬਣਨੀ, ਕਿੱਥੇ ਮਰਜ਼ੀ ਹੋਈਏ।
ਹੂੰ। ਤੁਸੀਂ ਮੈਂ ਮੋਟਾ ਮੋਟਾ ਦੱਸ ਦੇਣਾ, ਅੱਜ ਵੀਰੇ ਉਹਨਾਂ ਕੋਲ ਨਾ 500 ਏਕੜ ਜ਼ਮੀਨ ਆ, ਡੰਗਰ ਪਸ਼ੂ ਬਹੁਤ ਆ, ਪਰ ਜੇ ਦੇਖਿਆ ਜਾਵੇ ਵੀ ਇੱਕਦਮ ਥਾਲੀ 'ਚ ਪਰੋਸ ਕੇ ਨਹੀਂ ਕੈਨੇਡਾ ਦਿੰਦਾ ਵੀਰੇ।
ਨਹੀਂ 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 ਨਹੀਂ,
ਤੁਸੀਂ ਪਹਿਲਾਂ ਵੀਰੇ ਟਰੱਕ ਵੀ ਚਲਾਇਆ, ਫੈਕਟਰੀਆਂ 'ਚ ਕੰਮ ਵੀ ਕੀਤਾ।
ਮੈਂ ਕਹਿੰਦਾ ਪੁੱਛੋ ਨਾ ਜੀ, ਬਹੁਤ ਫਰਨੀਚਰ ਵੀ, ਫਰਨੀਚਰ ਦੇ ਸੋਫੇ ਬਣਾਏ ਪਹਿਲਾਂ, ਤੇ ਬੜੇ ਮੰਦੇ ਹਾਲ ਸੀ ਜੋ ਨਵੇਂ ਨਵੇਂ ਇੱਥੇ ਆਏ ਆ ਨਾ, ਤੇ ਨਾ ਬਾਹਲਾ ਪਤਾ ਸੀਗਾ, ਹਰ ਇੱਕ ਤੋਂ, ਹਰ ਬੰਦੇ ਤੋਂ ਵੀ ਡਰ ਲੱਗਦਾ ਸੀ ਕਿਉਂਕਿ ਸਿਸਟਮ ਨਵਾਂ ਸੀ, ਕਿਉਂਕਿ ਇੰਡੀਆ ਬਾਹਲਾ ਰਿਹਾ ਸੀ ਮੈਂ।
ਅੱਛਾ ਵੀਰੇ। ਹਾਂਜੀ ਵੀਰੇ। ਹਾਂ ਹਾਂ ਜੀ ਵੀਰੇ।
ਤੇ ਹੌਲੀ ਹੌਲੀ ਉਸ ਚੀਜ਼ ਨੂੰ ਅਪਣਾਇਆ, ਬਣਾ ਬਣਾ ਕੇ ਫਿਰ ਪਹਿਲਾਂ ਸੋਫੇ ਬਣਾਉਣ ਲੱਗੇ, ਫਿਰ ਮੈਂ ਇੱਥੇ ਮੈਟਲ ਦੀ ਕੰਪਨੀ 'ਚ ਕੰਮ ਕੀਤਾ, 3.5 4 ਸਾਲ ਉੱਥੇ ਕੰਮ ਕੀਤਾ।
ਹੂੰ। ਠੀਕ ਆ ਵੀਰੇ। ਜੀ
ਤੇ ਜਿਵੇਂ ਜਿਵੇਂ ਗਾਂਹ ਸਟੈਪ ਬਾਏ ਸਟੈਪ ਫਿਰ ਟਰੱਕ ਦਾ ਲਾਇਸੈਂਸ ਲਿਆ, ਫਿਰ ਟਰੱਕ ਦੀ ਜੌਬ ਸ਼ੁਰੂ ਕੀਤੀ, ਉੱਥੋਂ ਗਾਂਹ ਫਿਰ ਹੌਲੀ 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 ਜਿਵੇਂ ਜਿਵੇਂ ਸ਼ੌਂਕ ਸੀਗੇ, ਹਨਾ, ਵੀ ਮਤਲਬ ਟਾਈਮ ਲੱਗਦਾ ਹਰ ਕੰਮ, ਇੱਦਾਂ ਨਹੀਂ ਵੀ ਓਵਰਨਾਈਟ ਹੀ ਸਾਰਾ ਕੰਮ।
ਜੀ ਜੀ ਜੀ।
ਆਪਾਂ ਹੁਣ ਸਾਡੇ ਪ੍ਰੋਬਲਮ ਇਹ ਹੋ ਗਈ, ਅਸੀਂ ਰਾਈਟ ਅਵੇ ਫਾਸਟ ਚਾਹੁੰਦੇ ਹਰ ਕੰਮ, ਵੀ ਬਟਨ ਨੱਪਿਆ, ਫਲਾਣਾ ਸਾਹਿਬ ਨੂੰ ਦੇਖਿਆ, ਅਸੀਂ ਉੱਦਾਂ ਦੂਏ ਦਿਨ ਕਰ ਦਈਏ।
ਹੂੰ। ਜੀ ਵੀਰੇ।
ਫਿਰ ਉਹਨੂੰ ਉਹ ਤਾਂ ਫਿਰ ਉਹ ਇੱਦਾਂ ਰਾਈਟ ਅਵੇ ਕਰਨਾ ਪੋਸੀਬਲ ਨਹੀਂ, ਅਨਲੈਸ ਤੁਸੀਂ ਪਿੱਛੋਂ ਹੀ ਇੰਨੇ ਜ਼ਿਆਦਾ ਤੁਹਾਨੂੰ ਰੱਬ ਨੇ ਦਿੱਤਾ ਆ, ਤੇ ਵੱਖਰੀ ਗੱਲ ਹੈ, ਹਨਾ।
ਹੂੰ ਹੂੰ ਹੂੰ।
ਹਾਂ, ਮਿਹਨਤ ਬਹੁਤ ਕਰਨੀ ਪੈਂਦੀ ਆ, ਪਰ ਹਾਂ ਫਲ ਜ਼ਰੂਰ ਮਿਲਦਾ, ਟਾਈਮ ਲੱਗਦਾ।
ਜੀ ਜੀ। ਹੂੰ
ਜੇ ਹੁਣ ਮੈਂ ਕਹਿੰਦਾ ਵੀ 20 ਸਾਲ ਪਹਿਲਾਂ, 20 ਸਾਲ ਇਦੋਂ ਪਿੱਛੇ ਜਦੋਂ ਮੈਂ ਫਾਦਰ ਸਾਹਿਬ ਹੁਣੀ ਜਿੱਦਾਂ ਨਵੇਂ ਨਵੇਂ ਆਏ ਸੀਗੇ, ਤਾਂ ਜੇ ਮੈਂ ਉਦੋਂ ਕਹਿੰਦਾ ਵੀ ਡੈਡੀ ਜੀ ਤੁਸੀਂ ਤਾਂ ਮੇਰੇ ਲਈ ਕੀ ਕੀਤਾ, ਤੁਸੀਂ ਤਾਂ ਮੈਨੂੰ ਵੀ ਇੱਥੇ ਮੈਨੂੰ ਆਹ ਫਲਾਨੇ ਬੰਦੇ ਕੋਲ ਘਰ ਆ, ਤੁਸੀਂ ਮੈਨੂੰ ਘਰ ਲੈ ਕੇ ਦਿਓ, ਤੇ ਹੁਣ ਬਾਪੂ ਵਿਚਾਰਾ ਆਪਣੀ ਜਾਨ ਵੇਚ ਕੇ ਦੇ ਦੇਵੇ, ਜੇ ਉੱਥੇ 10 ਖੇਤ ਵੇਚ ਕੇ ਆਊਗਾ, ਇੱਥੇ ਘਰ ਨਹੀਂ ਸੀ ਆਉਣਾ ਉਹਨਾਂ ਟਾਈਮਾਂ 'ਚ।
ਹੂੰ। ਠੀਕ ਆ ਜੀ। ਹਾਂ ਜੀ। ਹਾਂ ਹਾਂ। ਹੂੰ ਹੂੰ, ਨਹੀਂ ਹੋਣਾ ਸੀ।
ਇੱਕ ਗੱਲ ਕਰਦੇ ਆ, ਤੇ ਅੱਜ ਵੀ ਜੇ 10 ਖੇਤ ਵੇਚ ਕੇ ਆਈਏ ਤਾਂ ਇੱਕ ਘਰ ਇੱਥੇ ਅੱਜ ਵੀ ਨਹੀਂ ਆਉਂਦਾ।
ਹੂੰ।
ਜੇ ਇੱਕ ਆਮ ਪਿੰਡ ਦੇ ਵਿੱਚੋਂ ਤੁਰ ਗਏ, 35 40 ਲੱਖ ਦਾ ਖੇਤ ਲਾ ਲਓ, ਕੁਛ ਵੀ 30 ਲੱਖ ਦਾ ਲਾ ਲਓ, ਤੇ ਕੀ ਆਉਂਦਾ 30 ਲੱਖ ਦਾ ਮੈਨੂੰ ਦੱਸੋ ਤੁਸੀਂ?
ਬਿਲਕੁਲ, ਵੱਧ ਤੋਂ ਵੱਧ ਵੀਰੇ, ਵੱਧ ਤੋਂ 30 ਲੱਖ, ਹਾਂ ਚਲੋ। ਕੁਛ ਵੀ ਨਹੀਂ ਆਉਂਦਾ ਜੀ।
ਇਹ ਤਾਂ ਮਾਪਿਆਂ ਨੇ ਤੁਹਾਨੂੰ ਚੰਗੀ ਸਿਹਤ ਦੇ ਦਿੱਤੀ, ਤੁਹਾਨੂੰ ਪੜ੍ਹਾਈ ਦੇ ਦਿੱਤੀ, ਤੁਹਾਨੂੰ ਚੰਗੀ ਮਤਲਬ ਸਿੱਖਿਆ ਦੇ ਦਿੱਤੀ, ਸਾਰਾ ਕੁਛ, ਤੇ ਤੁਹਾਨੂੰ ਚੰਗੀ ਕੰਟਰੀ ਦੇ ਦਿੱਤੀ, ਤੇ ਬਾਕੀ ਤੁਹਾਡਾ ਆਪਣਾ ਫਰਜ਼ ਆ, ਤੁਹਾਡਾ ਆਪਣਾ ਫਰਜ਼ ਆ ਉੱਠ ਕੇ ਹਿੰਮਤ ਕਰਨੀ।
ਹੂੰ। ਜੀ ਵੀਰੇ।
ਫਿਰ ਤੁਸੀਂ ਵੀ ਗਾਂਹ ਮਾਪੇ ਆ, ਜੇ ਤੁਸੀਂ ਮਾਂ ਪਿਓ ਤੇ ਅਪਲਾਈ ਕਰਦੇ ਆ, ਤੁਹਾਨੂੰ ਵੀ ਗਾਂਹ, ਤੁਸੀਂ ਵੀ ਮਾਪੇ, ਤੁਹਾਡੇ ਵੀ ਵਾਰੀ ਆ ਜਾਣੀ ਆ।
ਹੂੰ
ਉਹ ਡੈਡੀ ਕਹਿੰਦੇ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਹਨਾ, ਵਾਰੀ ਤਾਂ ਆਈ ਰਹਿੰਦੀ ਆ, ਹਨਾ।
ਹੂੰ। ਜੀ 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 ਜੀ। ਹੂੰ। ਜਦੋਂ ਤੁਸੀਂ ਆਏ ਸੀਗੇ ਉਦੋਂ ਦੇ ਕੈਨੇਡਾ ਦੇ ਹਾਲਾਤ ਜਾਂ ਹੁਣ ਦੇ ਸਾਨੂੰ ਲੱਗ ਰਿਹਾ ਸਟਰਗਲ, ਜਿਵੇਂ ਕੰਮ ਕਾਰ ਘੱਟ ਆ, ਵੀ ਕਿੱਦਾਂ ਲੱਗ ਰਹੇ ਨੇ? ਸਾਨੂੰ ਵੀ ਲੱਗਦਾ ਜਿਵੇਂ ਆਮ ਸਟੂਡੈਂਟ ਨੂੰ ਕਈ ਵਾਰ ਕੰਮ ਨਹੀਂ ਮਿਲਦਾ ਹੈਗਾ।
ਓਨੈਸਟਲੀ ਨਾ ਮੈਨੂੰ ਅੱਜ ਤੱਕ ਕਦੀ ਰਿਸੈਸ਼ਨ ਦੱਸਿਆ ਤੇ ਨਾ ਮੈਨੂੰ ਕਦੀ ਕੰਮ ਦੀ ਪ੍ਰੋਬਲਮ ਦੱਸੀ ਆ, ਕਿਉਂਕਿ ਅਸੀਂ ਕੰਮ ਹੀ ਇਹਨਾਂ ਦੇ ਗੰਦੇ ਮੰਦੇ ਹਰ ਤਰ੍ਹਾਂ ਦੇ ਕੰਮ ਕਰ ਲੈਂਦੇ ਕਰਕੇ ਸਾਨੂੰ ਕਦੀ ਦੇਖਣ ਦਾ ਮੌਕਾ ਨਹੀਂ ਮਿਲਿਆ।
ਅੱਛਾ, ਦਿਖਿਆ ਨਹੀਂ? ਅੱਛਾ ਜੀ।
ਬੰਦੇ ਕਹਿੰਦੇ 2008 'ਚ ਰਿਸੈਸ਼ਨ ਆਇਆ ਸੀਗਾ।
ਹੂੰ ਹੂੰ।
ਹਾਂ, ਰੀਅਲ ਸਟੇਟ ਜ਼ਰੂਰ ਥੋੜ੍ਹਾ ਹੱਥ ਤੰਗ ਹੋਇਆ ਵੀ ਜਿੱਦਾਂ ਬੰਦਿਆਂ ਨਾਲ ਹੁਣ ਵੀ ਜੋ ਰੀਅਲ ਸਟੇਟ ਜ਼ਿਆਦਾ ਲਈ ਆ ਬੰਦਿਆਂ ਨੇ, ਉਹ ਵਿਕੀ ਨਹੀਂ ਜਾਂ ਕੁਛ, ਉਹ ਵੱਖਰੀ ਗੱਲ ਆ।
ਹਾਂ, ਹੋਇਆ ਨਾ। ਠੀਕ ਹੈ ਜੀ। ਠੀਕ ਹੈ ਜੀ। ਹਾਂ, ਠੀਕ ਹੈ ਜੀ।
ਪਰ ਕੰਮ ਤੌਰ ਤੇ ਸਾਨੂੰ ਤਾਂ ਗੁਰੂ ਰਾਮਦਾਸ ਦੀ ਕਿਰਪਾ ਨਾਲ ਮੈਨੂੰ ਨਹੀਂ ਅਜੇ ਤੱਕ ਪਤਾ ਲੱਗਾ ਵੀ ਰਿਸੈਸ਼ਨ ਚੀਜ਼ ਵੀ ਕਿਹੜੀ।
ਅੱਛਾ ਜੀ।
ਉਹ ਹੁਣ ਸੁਣਿਆ ਮੈਂ, ਹੁਣ ਸੁਣਿਆ, ਐਤਕੀ ਸੁਣਿਆ ਮੈਂ ਰਿਸੈਸ਼ਨ ਕੀ ਹੁੰਦਾ, ਪਰ ਮੈਨੂੰ ਨਹੀਂ ਅਜੇ ਤੱਕ ਪਤਾ ਲੱਗਾ ਰਿਸੈਸ਼ਨ ਕਿਹੜੀ ਚੀਜ਼ ਆ, ਕਿਉਂਕਿ ਜਿਸ ਬੰਦੇ ਨੇ ਹਰ ਤਰ੍ਹਾਂ ਦਾ ਕੰਮ ਕਰ ਲੈਣਾ, ਸੀਮੈਂਟ ਪਾ ਲੈਣਾ, ਲੈਂਡਸਕੇਪਿੰਗ, ਕੰਕਰੀਟਾਂ ਦਾ ਕੁਛ ਵੀ ਆ, ਮਤਲਬ ਜਿਹਨੇ ਕਹਿੰਦੇ ਗਾਉਣ ਵਜਾਉਣ ਤੋਂ ਲੈ ਕੇ ਸਾਰੇ ਕੰਮ ਹੀ ਕਰ ਲੈਣੇ ਆ, ਤੇ ਉਹਨੇ ਆਪੇ ਸੈੱਟ ਹੀ ਸੈੱਟ ਆ ਸਾਰਾ ਕੁਝ ਨਾ।
ਹਾਂ। ਓਕੇ। ਠੀਕ ਹੈ। ਸਾਰੇ ਕੰਮ ਕਰ ਲੈਣੇ ਆ। ਹੂੰ।
ਹਾਂਜੀ,
ਨਹੀਂ, ਬਹੁਤ ਚੰਗਾ ਲੱਗਿਆ ਵੀਰੇ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਉਮੀਦ ਕਰਦੇ ਆ ਵੀ ਕੋਈ ਹੋਰ ਆਪਣੇ ਜਿਹੜੇ ਕੋਈ ਪੰਜਾਬੀਆਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਵੀਰੇ ਕੁਛ ਵੀ?
thank you ਜੀ ਤੁਹਾਡੇ ਮਿਹਰਬਾਨੀ। ਸੁਨੇਹਾ ਇਹ ਆ ਵੀ ਉੱਠ ਕੇ ਤੁਰੋ। ਇੱਕ ਤਾਂ ਪੰਜਾਬੀ ਮਾਂ ਬੋਲੀ ਨੂੰ ਪਹਿਲਾਂ ਤਾਂ ਪੜ੍ਹਨਾ ਲਿਖਣਾ ਸਿੱਖੋ।
ਹਾਂ ਹਾਂ
ਸ਼ਾਇਦ ਸਾਡੇ 'ਚ ਵੀ ਥੋੜ੍ਹੀ ਜਿਹੀ ਕਮੀ ਰਹਿ ਗਈ, ਜ਼ਿਆਦਾ ਪੜ੍ਹਨ ਦੇ ਵਿੱਚ ਜ਼ਿਆਦਾ ਡੀਪ ਨਹੀਂ ਅਸੀਂ ਜਾ ਸਕੇ। ਹੁਣ ਮੈਂ ਲੱਗਾ ਇੱਧਰਲੇ ਪਾਸੇ ਹੋਰ ਧਿਆਨ ਦੇਣ, ਤੇ ਖਾਸ ਕਰ ਨਵੇਂ ਕੁੜੀਆਂ ਮੁੰਡੇ ਜਿਹੜੇ ਇਹਨਾਂ ਨੂੰ ਜੋੜੀਏ ਆਪਾਂ ਥੋੜ੍ਹਾ।
ਹਾਂ। ਠੀਕ ਹੈ ਵੀਰੇ।
ਉੱਥੇ ਆਪਣਾ ਗੈਪ ਇੰਡੀਆ ਤੋਂ ਹੀ ਬਹੁਤ ਬਣ ਗਿਆ, Punjab 'ਚੋਂ ਗੈਪ ਆਪਣਾ ਜ਼ੀਰੋ ਹੀ ਆ।
ਅੱਛਾ ਜੀ।
ਮਤਲਬ ਪੰਜਾਬੀ ਵਾਲੇ ਪਾਸੇ ਤਾਂ ਕੁੜੀਆਂ ਨੂੰ ਲਿਖਣ ਦਾ ਵੀ ਨਹੀਂ ਪਤਾ ਹੈਗਾ, ਮੁੰਡਿਆਂ ਨੂੰ।
ਅੱਛਾ ਜੀ। ਠੀਕ ਹੈ।
ਮੈਂ ਜਿੰਨੇ ਵੀ ਨਵਾਂ ਯੂਥ ਆ, ਥੋੜ੍ਹੇ ਬੰਦੇ ਆ ਜਿਨ੍ਹਾਂ ਨਿਆਣਿਆਂ ਨੂੰ ਵਿੱਚੋਂ ਆਉਂਦਾ, ਜਿਨ੍ਹਾਂ ਦੇ ਪੇਰੈਂਟਸ ਬਹੁਤ ਜ਼ਿਆਦਾ ਇਸ ਚੀਜ਼ ਨੂੰ ਟਾਈਮ ਦਿੰਦੇ ਆ, ਤੇ ਨਹੀਂ ਤਾਂ ਮਤਲਬ ਲਾਈਫ ਇੰਨੀ ਉੱਥੇ ਵੀ ਫਾਸਟ ਹੋਈ ਆ ਬਈ ਪੰਜਾਬੀ ਮਾਂ ਬੋਲੀ, ਇੱਕ ਪੱਗ ਬੰਨ੍ਹਣੀ ਜਾਂ ਵੱਡੇ ਵਡੇਰਿਆਂ ਦਾ ਜਾਂ ਹੀਰੋ ਸਟਾਰ ਕੌਣ ਆ, ਤੇ ਇੱਕ ਗੱਲ ਜਿਹੜੀ ਸਟਾਰ ਦੀ ਆਉਂਦੀ ਆ ਬਈ ਇੱਕ ਲਾਡੀ ਔਜਲਾ ਸਟਾਰ ਹੋ ਗਿਆ, ਇੱਕ ਕਰਨ ਔਜਲਾ ਹੋ ਗਿਆ, ਇੱਕ ਜੈਜ਼ੀ ਬੀ ਹੋ ਗਿਆ, ਇੱਕ ਫਲਾਨਾ ਹੋ ਗਿਆ।
ਹਾਂ। ਹੂੰ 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 ਹੂੰ। ਜੀ।
ਇਹ ਸਟਾਰ ਨਹੀਂ ਹੈਗੇ, ਇਹ ਤਾਂ ਵਿਚਾਰੇ ਇੱਥੇ ਸਟਰਗਲਰ ਆ।
ਹੂੰ।
ਜਿਹੜੇ ਸਹੀ ਸਟਾਰ ਆ ਸਾਡੇ, ਵੱਡੇ ਵੱਡੇ ਯੋਧੇ ਹੋਏ ਸਾਡੇ, ਗੁਰੂ ਪੀਰ ਸਾਡੇ ਹੋਏ ਆ ਵੱਡੇ ਵੱਡੇ ਨਾ, ਉਹਨਾਂ ਦਾ ਸਾਨੂੰ ਪਤਾ ਹੀ ਕੁਛ ਨਹੀਂ।
ਹਾਂ, ਸਟਰਗਲ ਆ। ਜੀ ਵੀਰੇ। ਹੂੰ ਹੂੰ ਹੂੰ
ਕਿਸੇ ਕੁੜੀ ਨੂੰ ਪੁੱਛ ਲਓ, ਕਿਸੇ ਮੁੰਡੇ ਨੂੰ ਪੁੱਛ ਲਓ, ਉਹ ਕਹਿੰਦੇ ਇਹ ਜਿਹੜਾ ਜਿਹੜਾ ਇਹਨਾਂ ਚੀਜ਼ਾਂ ਦੀ ਗੱਲਾਂ ਕਰੀ ਜਾਂਦਾ, ਇਹਨੂੰ ਪਤਾ ਨਹੀਂ ਕੀ ਹੋਇਆ ਹੈ ਨਾ। ਉਹ ਗੱਲ ਕਰਨੀ ਚਾਹੁੰਦੇ ਅੱਜ ਦੇ ਸਟਾਰ ਦੀ, ਜਿਹਦੇ ਮਗਰ 1500 ਬੰਦਾ ਤੁਰਿਆ ਫਿਰਦਾ ਹੈ ਨਾ।
ਹੂੰ ਹੂੰ
ਤੇ ਜਿਹੜੇ ਹੁਣ ਮਹਾ ਬਾਬਾ ਦੀਪ ਸਿੰਘ ਹੁਣੀ ਕਿੱਡੇ ਕਿੱਡੇ ਵੱਡੇ ਆਪਣੇ ਯੋਧੇ ਹੋਏ ਆ ਹਨਾ, ਵੀ ਜਿਨ੍ਹਾਂ ਨੇ ਏਡੇ ਏਡੀਆਂ ਜੰਗਾਂ ਲੜੀਆਂ, ਕਿੱਡਾ ਕਿੱਡਾ ਆਪਣੀ ਕੁਰਬਾਨੀਆਂ ਕੀਤੀਆਂ, ਪੱਗਾਂ ਸਿਰਾਂ ਦੇ ਆਪਣੇ ਬਣਾਈਆਂ, ਕਿੱਦਾਂ ਆਪਾਂ ਨੂੰ ਨਵੀਂ ਪਹਿਚਾਣ ਦਿੱਤੀ, ਗੁਰੂ ਗੋਬਿੰਦ ਸਿੰਘ ਜੀ ਨੇ ਸਾਰਾ ਸਰਬੰਸ ਵਾਰ ਦਿੱਤਾ ਹਨਾ।
ਹੂੰ। ਹਾਂ ਹਾਂ, ਵਾਹਿਗੁਰੂ ਵਾਹਿਗੁਰੂ। ਹਾਂ ਹਾਂ। ਜੀ। ਹੂੰ ਹੂੰ। ਜੀ ਜੀ ਜੀ।
ਤੇ ਅਸੀਂ ਇਹਨਾਂ ਨੂੰ ਸਟਾਰ ਮੰਨੀਏ।
ਹੂੰ
ਇਹਨਾਂ ਦੇ ਟੈਟੂ ਸਾਡਾ ਬਾਹਾਂ ਤੇ ਜਿੱਥਾਂ ਵਿੱਚ ਸਾਨੂੰ ਲਿਖਣਾ, ਘਰਾਂ 'ਚ ਫੋਟੋ ਲਾਉਣੀਆਂ, ਟਰੈਕਟਰਾਂ, ਗੱਡੀਆਂ, ਸਾਰੇ ਇਹ ਬਣਦਾ ਆ।
ਹੂੰ। ਵਾਹਿਗੁਰੂ।
ਨਾ ਕਿ ਸਾਡਾ ਮੇਰੇ ਵਰਗੇ ਨੂੰ ਕਿਸੇ ਇੱਕ 10 ਕੁ ਸਾਲਾਂ ਵਾਲੇ ਕਲਾਕਾਰ ਨੂੰ ਬਣਾ ਕੇ ਤਾਂ ਫਿਰ ਟੈਟੂ ਬਣਾ ਲਿਆ, ਫਲਾਨਾ ਕਰ ਲਿਆ, ਇਹ ਕਿਹੜੀਆਂ ਚੀਜ਼ਾਂ, ਕੁਛ ਵੀ ਨਹੀਂਗਾ, ਇਹ ਟੈਂਪਰੇਰੀ ਹੈ ਸਾਰਾ ਕੁਛ।
ਹੂੰ। ਜੀ ਵੀਰੇ, ਜੀ।
ਹਾਂ, ਤੇ ਗੁਰੂ ਪੀਰਾਂ ਨੂੰ ਮੰਨੋ, ਆਪਣੇ ਵੱਡੇ ਵਡੇਰਿਆਂ ਦੀ ਕਦਰ ਕਰੋ, ਸਿਆਣਿਆਂ ਦੀ ਕਦਰ ਕਰੋ, ਜਿਨ੍ਹਾਂ ਨੇ ਇੰਨਾ ਸਟਰਗਲ ਕਰਕੇ ਤੁਹਾਨੂੰ ਜ਼ਿੰਦਗੀ 'ਚ ਕਾਮਯਾਬ ਕੀਤਾ, ਇੱਥੇ ਤੱਕ ਪਹੁੰਚਾਇਆ, ਹਨਾ।
ਜੀ ਵੀਰੇ। ਹੂੰ ਹੂੰ ਹੂੰ। ਜੀ ਵੀਰੇ।
ਹਾਂ
ਤੇ ਵੀਰੇ ਮੈਂ ਚਲ ਜਾਂਦੇ ਇੱਕ ਸਵਾਲ ਥੋੜ੍ਹਾ ਛੋਟਾ ਹੋ ਲੈਣਾ, ਜਿਵੇਂ ਤੁਸੀਂ ਨਾ ਮੈਂ ਦੇਖਿਆ ਇੱਥੇ ਦੇ ਬੱਚੇ ਬੋਰਨ ਆ ਜਿਹੜੇ, ਮਤਲਬ ਨਾ ਤਾਂ ਪੰਜਾਬੀ ਬੋਲਣੀ ਆਉਂਦੀ ਪ੍ਰੋਪਰ, ਨਾ ਪੇਰੈਂਟਸ ਦੀ ਰਿਸਪੈਕਟ ਆ, ਜਿਹੜਾ ਮੈਂ ਕਾਫੀ ਨਾ ਤੋਂ ਨੋਟ ਕੀਤਾ।
ਹਾਂਜੀ
ਤੁਹਾਡੇ ਬੇਟੇ 'ਚ ਮੈਨੂੰ ਬਹੁਤ ਵਧੀਆ ਲੱਗੀ, ਇੰਨੀ ਸੋਹਣੀ ਨੌਲੇਜ ਵੀ ਰੱਖੀ ਬੈਠਾ, ਖਾਸ ਕਰਕੇ ਉਹ ਚੀਜ਼ਾਂ ਦੀ ਨੌਲੇਜ ਆ। ਜਿਵੇਂ ਮੈਂ ਉਹ ਫਾਰਮ ਟੈਕ ਦੀ ਗੱਲ ਕੀਤੀ, ਉਹਨੂੰ ਯਾਰ ਬੜਾ ਉਹਦੇ ਨਾਲ ਪਿਆਰ।
ਹਾਂਜੀ ਹਾਂਜੀ ਹਾਂਜੀ
ਮੈਂ ਕਿਹਾ ਇਹ ਅਸੀਂ ਛੋਟੇ ਹੁੰਦੇ ਦੇਖਿਆ ਹੋਇਆ, ਸਾਡੇ ਮਤਲਬ ਆਪਣੇ ਆਪਣੇ ਐਂਟਰ ਹੁੰਦਾ ਸੀ, ਫੋਰਡ ਹੁੰਦਾ ਸੀ, ਹਨਾ।
ਹਾਂਜੀ, ਉਹ ਬਸ ਬਸ ਮੈਸੀ ਹੁੰਦੇ ਜਾਂ।
ਮੈਂ ਕਿਹਾ ਯਾਰ ਤੈਨੂੰ ਐਡੇ ਐਡੇ ਚੀਜ਼ਾਂ ਹੈਗੀਆਂ ਨਾ, ਖੜੇ ਨੇ ਐਡੇ ਐਡੇ ਬੜੇ, ਹਨਾ, ਵੀ ਤੈਨੂੰ ਉਹਦੇ ਨਾਲ ਇੰਨਾ ਪਿਆਰ ਕਾਹਤੇ ਆ?
ਹਾਂਜੀ ਹਾਂ ਹਾਂਜੀ, ਆਹੋ, ਬਸ ਬਸ।
ਉਹਦੇ ਵੱਲ ਖਾਸੀ ਖਿੱਚ ਦੇਖੀ ਮੈਂ ਉਹਦੀ। ਇਹ ਤੁਸੀਂ ਨੂੰ ਮੋਟੀਵੇਟ ਕਿਵੇਂ ਤੁਸੀਂ ਕਰਦੇ ਹੋ ਜਾਂ ਬਾਪੂ ਜੀ ਉਹਨਾਂ ਨੇ ਕੀਤਾ?
ਨਹੀਂ ਬਾਪੂ ਜੀ ਹੁਣਾਂ ਨੇ ਕੀਤਾ। ਉਹ 35 ਦੇ ਮੈਸੀ ਤੋਂ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ, ਉਹ ਕਹਿੰਦੇ ਉਹ ਠੰਮੇ ਦੀ ਗੱਲ ਬਹੁਤ ਕਰਦੇ ਹੁੰਦੇ ਸੀ ਹਮੇਸ਼ਾ ਹੀ।
ਹਾਂ।
ਸ਼ਾਇਦ ਮੇਰੇ 'ਚ ਵੀ ਉਹ ਚੀਜ਼ ਹੈ ਨਹੀਂ ਠੰਮੇ ਦੀ ਵਾਲੀ, ਤੇ ਉਹ ਠੰਮੇ 'ਚ ਬਹੁਤ ਸੀਗੇ, ਠੰਡੇ ਬਹੁਤ ਸੀ।
ਅੱਛਾ। ਹੂੰ
ਮਤਲਬ ਕੋਈ ਬੰਦਾ ਕਹਿ ਗਿਆ, ਕੋਈ ਗੱਲ ਕਹਿ ਤੀ, ਸੁਣ ਲਈ, ਕਿਸੇ ਦੀ ਸੁਣ ਕੇ ਜਰ ਲੈਣੀ, ਉਹਨੂੰ ਇੱਕ ਸਟੋਰ ਕਰ ਲੈਣਾ, ਦੂਜੇ ਦੀ ਇੱਧਰ ਸਟੋਰ ਕਰ ਲੈਣੀ, ਤੀਜੇ ਦੀ ਦੂਜਾ ਸਟੋਰ, ਮਤਲਬ ਉਹ ਠੰਮੇ ਵਾਲੇ ਬੰਦੇ ਸੀ।
ਹੂੰ ਹੂੰ। ਜੀ ਜੀ।
ਤਾਂ ਡੈਡੀ ਕਹਿੰਦੇ ਬਲਦਾਂ ਦੀ ਵਾਹੀ ਤੋਂ 35 ਦੇ ਮੈਸੀ ਟਰੈਕਟਰ ਨਾਲ ਕਾਕਾ ਮੈਂ ਆਪਣੀ ਜ਼ਿੰਦਗੀ ਦੇ 30-35 ਖੇਤ ਸਾਡੇ ਤਾਏ ਚਾਚਿਆਂ ਦੇ ਇਕੱਠੇ ਸੀ ਪਿੰਡ 'ਚ, ਵੀ 30 35, ਹਾਂ, ਮਤਲਬ ਸਾਡੇ ਘਰ 'ਚ ਜਿਹੜੀ ਸਾਡੀ ਮਤਲਬ ਉਦੋਂ ਢਾਈਆਂ ਖੇਤਾਂ ਤੋਂ ਚੱਲੇ ਆ ਬਲਦਾਂ ਦੇ, ਇੰਨੀ ਜ਼ਮੀਨ ਉਹਨੇ ਬਣਾਈ ਦੋ ਭਰਾਵਾਂ ਤਿੰਨਾਂ ਨੇ, ਠੀਕ ਹੈ ਨਾ।
ਪਿੰਡ 'ਚ ਬਲਦਾਂ ਦੀ ਵਹਾਈ ਤੋਂ ਲੈ ਕੇ। ਠੀਕ ਆ ਜੀ।
ਤੇ ਮਤਲਬ ਉਹ ਇੰਨੇ 35 ਦੇ ਮੈਸੀ ਨਾਲ ਹੀ ਉਹਨਾਂ ਨੇ ਇੰਨਾ ਲੰਮਾ ਸਮਾਂ ਖੇਤੀ ਕੀਤੀ ਆ।
ਹੂੰ
ਉਹ ਕਹਿੰਦੇ ਸਾਡੇ ਕੋਲ ਠੰਮਾ ਬਹੁਤ ਸੀ, ਹਲ ਲਾਉਣਾ ਕਿੱਦਾਂ ਟਰੈਕਟਰ ਦਾ ਜ਼ੋਰ ਨਾ ਲੱਗੇ, ਵੀ ਕਾਮਨ ਸੈਂਸ ਬਹੁਤ ਸੀ, ਜਦੋਂ ਵੀ ਟਰੈਕਟਰ ਦੀ ਹੁਣ ਲਾਂਬਰਾ ਨਿਕਲੇ।
ਹੂੰ। ਹੌਲੀ ਹੌਲੀ, ਹਾਂ ਹਾਂ
ਹੁਣ ਤਾਂ ਸਾਡੀ ਹਰ ਗੱਲ, ਬੰਦਾ ਹੋਇਆ ਬੁੜੀ ਹੋਇਆ, ਮਤਲਬ ਇੱਕ RPM 500 ਤੇ ਹੀ ਹੈ ਸਿੱਧੇ ਹੀ ਹਰ ਚੀਜ਼ ਦੇ।
ਹਾਂ ਹਾਂ
ਤੇ ਤਾਂ ਹੀ ਸਾਡੇ ਬਲੱਡ ਪ੍ਰੈਸ਼ਰ ਆ, ਸਾਡੇ ਹਾਰਟ ਆ, ਸਾਡੇ ਕਿਡਨੀਆਂ, ਲੱਲੇ ਭੱਬੇ ਸਾਰਾ ਕੁਝ ਫੇਲ ਹੋਈ ਜਾਂਦਾ, ਕਿਉਂਕਿ ਅਸੀਂ ਇੰਨੇ ਪੰਪ 'ਚ ਹੀ ਇੰਨੇ ਜ਼ਿਆਦਾ ਆ, ਇੰਨੇ ਸਾਡੇ ਪ੍ਰੈਸ਼ਰ ਆ।
ਹਾਂ ਹਾਂ।
ਟਰੈਕਟਰ ਦੇ ਗੱਡੀ 'ਚ ਬਹਿੰਦੇ ਆ, ਟਰੈਕਟਰ 'ਚ ਵੀ ਬੰਦਾ ਬਹਿੰਦਾ ਜਦੋਂ ਮਸ਼ੀਨਰੀ ਤੇ ਕਹਿੰਦਾ ਨਹੀਂ ਬਈ ਉਹ ਮੈਂ ਤਾਂ ਆਹ ਸਾਰਾ ਜਿਹੜਾ ਢੇਰ ਆ ਨਾ ਮਿੱਟੀ ਦਾ, ਬਈ ਇੱਕੋ ਵਾਰੀ ਲੈ ਜਾਣਾ ਸਾਰਾ ਮੈਂ ਖਿੱਚ ਕੇ।
ਹੂੰ। ਹਾਂ। ਇੱਕੋ ਹੀ ਲੈਣਾ।
ਡੈਡੀ ਕਹਿੰਦੇ ਕਾਕਾ ਠੰਮੇ ਨਾਲ ਸਾਰੇ ਕੰਮ ਕੀਤੇ। 35 ਦੇ ਮੈਸੀ ਦੀ ਗੱਲ ਚੱਲੀ ਸੀ, ਉਹ ਜਿਹੜੀ ਠੰਮੇ ਦੀ ਆਪਾਂ ਗੱਲ ਚੱਲਦੀ ਬਾਪੂ ਜੀ ਹੁਣ ਵਾਲੀ, ਉਹ ਡੈਡੀ ਜੀ ਨਾਲ ਇੰਡੀਆ ਜਾਂਦਾ ਸੀਗੇ।
ਹੂੰ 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 ਹੂੰ। ਜੀ।
ਤਾਂ ਇੱਥੇ ਵੀ ਟਰੈਕਟਰ ਮੈਂ ਪਹਿਲੇ ਦਿਨ ਤੋਂ ਰੱਖਦਾ ਹੀ ਰੱਖਦਾ ਆ। ਜਦੋਂ ਮੈਂ 1 ਏਕੜ 'ਚ ਵੀ ਰਿਹਾ ਆ, ਉੱਥੇ ਮੇਰੇ ਕੋਲ 2 ਟਰੈਕਟਰ ਰਹੇ ਆ।
ਅੱਛਾ ਜੀ। ਹਾਂਜੀ।
ਹਾਂ, 2 ਟਰੈਕਟਰ ਉੱਥੇ ਖੇਤ ਮੇਰੇ ਕੋਲ ਹੈ ਨਹੀਂ ਸੀਗੇ, ਟਰੈਕਟਰ ਸੀਗੇ, ਠੀਕ ਹੈ ਨਾ।
ਦੋ ਰੱਖਿਆ ਉੱਥੇ ਵੀ ਉਦੋਂ ਵੀ? ਕਿਆ ਬਾਤ ਆ। ਹਾਂ।
ਪਰ ਡੈਡੀ ਜੀ ਨਾਲ ਟਰੈਕਟਰ ਦੇ ਤੋਰੀ ਫਿਰ ਡੈਡੀ ਫਿਰ ਸਾਰੀ ਗੱਲ ਇਹਨੂੰ ਸਮਝਾਈ ਕਾਕੇ ਨੂੰ ਵੀ ਪੁੱਤ ਆ ਇੱਦਾਂ, ਫਿਰ ਇਕੱਲੇ ਨੂੰ ਨਾਲ ਬਿਠਾ ਲੈਣਾ, ਆਹ ਮੇਰਾ ਇੱਦਾਂ ਪੁੱਤ ਮੈਂ ਇੱਦਾਂ ਕੀਤੀ, ਫਲਾਣੇ ਖੱਤੇ 'ਚ ਮੈਂ ਇੱਦਾਂ ਕੀਤੀ।
ਜੀ ਵੀਰੇ। ਹੂੰ ਹੂੰ
ਫਿਰ ਕਹਿੰਦੇ ਕਿਹੜੇ ਟਰੈਕਟਰ ਨਾਲ ਕੀਤੀ? ਕਹਿੰਦੇ 35 ਦੇ ਮੈਸੀ ਨਾਲ ਹੀ। ਤੇ ਹੁਣ ਉਹ ਕਹਿੰਦੇ ਹਰ 2 ਸਾਲਾਂ ਬਾਅਦ ਟਰੈਕਟਰ ਨਵਾਂ, ਹਰ 4 ਸਾਲ ਬਾਅਦ ਟਰੈਕਟਰ ਨਵਾਂ।
ਹੂੰ ਹੂੰ
ਡੈਡੀ ਕਹਿੰਦੇ ਸਾਨੂੰ ਤਾਂ ਕਾਕਾ ਪੈਰਾਂ 'ਚ ਜੁੱਤੀ ਨਹੀਂ ਸੀ ਜੁੜਦੀ,
ਹੂੰ ਹੂੰ।
ਜੇ ਜੁੜਦੀ ਸੀ ਤਾਂ ਅਸੀਂ ਜ਼ਮੀਨ ਲੈ ਲੈਂਦੇ ਸੀ ਉਹਨੇ ਕੁ ਪੈਸਿਆਂ ਦੀ।
ਜ਼ਮੀਨ ਲੈ ਲੈਂਦੇ ਸੀਗੇ, ਹਾਂ ਸੱਚੀ ਆ।
ਮਤਲਬ ਸਾਡੀ ਸੋਚ ਹੁਣ ਇਹ ਹੋ ਗਈ ਵੀ ਉਹ ਕਹਿੰਦੇ ਵੀ ਮੈਂ ਇੱਕ ਕੁੜੀ, ਮੁੰਡਾ ਕਹਿੰਦਾ ਮੈਂ ਕੁੜੀ ਨੂੰ ਅਟਰੈਕਟ ਕਰਨ ਲਈ, ਕੁੜੀ ਕਹਿੰਦੀ ਮੈਂ ਮੁੰਡੇ ਨੂੰ ਅਟਰੈਕਟ ਕਰਨ ਵਾਸਤੇ ਵੀ ਮੈਂ ਯੈਸ ਕਰਾ ਕੇ ਪੂਰਾ ਆਪਣੀ ਲੁੱਕ ਨੂੰ ਘੈਂਟ ਬਣਾਇਆ ਤਾਂ ਮੈਂ ਵਿਛਾਉਣ ਵਾਸਤੇ।
ਬਹੁਤ ਮਿਹਨਤਾਂ ਕੀਤੀਆਂ ਬਜ਼ੁਰਗਾਂ ਨੇ। ਹੂੰ
ਉਹਨਾਂ ਟਾਈਮਾਂ ਜਿਹੜੀ ਕਹਿੰਦੇ ਲੁੱਕਾਂ ਨਹੀਂ ਸੀ ਸਾਡੀਆਂ, ਲੁੱਕਾਂ ਮਾਪਿਆਂ ਦੇ ਹੱਥ ਸੀਗੀਆਂ ਸਾਰੀਆਂ।
ਹੂੰ
ਸਾਡੇ ਕੋਲ ਸਾਨੂੰ ਰੱਬ ਨੇ ਇੰਨੀ ਸ਼ਾਂਤੀ ਤੇ ਇੰਨਾ ਠਰਮਾ ਦਿੱਤਾ ਸੀ ਤੇ ਇੰਨੀ ਅਕਲ ਬਖਸ਼ੀ ਹੋਈ ਸੀਗੀ ਵੀ ਹੌਲੀ ਹੌਲੀ ਸਟੈਪ ਬਾਏ ਸਟੈਪ 135 ਦੇ ਮੈਸੀ ਨਾਲ ਹੀ ਡੈਡੀ ਕਹਿੰਦੇ ਮੈਂ ਇੰਨੀ ਖੇਤੀ ਕੀਤੀ। ਮਤਲਬ ਇੱਕ ਟਰੈਕਟਰ ਨੂੰ ਚਲਾਉਣ ਵਾਸਤੇ ਤਿੰਨ ਤਿੰਨ ਬੰਦੇ ਚਲਾਉਂਦੇ ਰਹੇ ਉਹਨੂੰ।
ਤਿੰਨ ਤਿੰਨ ਬੰਦੇ ਚਲਾਉਂਦੇ ਰਹੇ।
ਸਾਡੇ 135 ਦਾ ਮੈਸੀ ਸੀਗਾ, ਡੈਡੀ ਜੀ ਨੇ ਇੰਨੀ ਜ਼ਮੀਨ ਕਹਿੰਦੇ ਮੈਂ ਕਰਾਈ ਆ, 14 ਖੇਤ ਕਰਾਉਣੇ, ਏਡੇ ਉੱਚੇ ਨੀਵੇਂ, ਬਹੁਤ ਖਾਲਾ ਜੀ ਦਾ ਵਾੜਾ ਨਹੀਂ, ਇੱਕ ਛੋਟੇ ਟਰੈਕਟਰ ਨਾਲ ਇੰਨੀ ਕੁ ਕਰਾਹਾ ਹੁੰਦਾ, ਮਗਰ 8 ਫੁੱਟ ਦਾ ਹੁੰਦਾ ਉਹ ਕਰਾਹ ਪਹਿਲਾਂ ਜਿਹੜਾ ਹੁੰਦਾ ਸੀ ਆਪਣਾ, ਤੇ ਉਹ ਤਾਂ ਉਹ ਟਰੈਕਟਰ ਤੇ ਗੱਲ ਆ ਜਾਂਦੀ ਦੁਬਾਰਾ ਵਾਪਸ ਵੀ।
ਉਹ ਤਾਂ ਹਾਂ, ਖੇਤ ਬਹੁਤ ਹਾਂ, ਬਿਲਕੁਲ 8 ਫੁੱਟ ਦਾ ਜੀ ਛੋਟਾ, ਹਾਂ। ਜੀ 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 ਜੀ। ਜ਼ਮੀਨਾਂ ਹਾਰਡ ਸੀ ਬਹੁਤ, ਹਾਂ।
ਹਾਂ, ਉਹ ਤਾਂ ਹੀ 35 ਦਾ ਮੈਸੀ ਮੈਂ ਪਹਿਲਾਂ ਬਣਾਇਆ, ਫਿਰ ਮੈਂ 135 ਬਣਾਇਆ ਇੰਗਲੈਂਡ ਵਾਲਾ ਹੁਣ ਅੰਦਰ।
ਉਹ ਆਪਾਂ ਜਾਂਦੇ ਦਿਖਾਉਣਾ ਮਾੜਾ ਜਿਹਾ।
ਹਾਂਜੀ ਦਿਖਾ ਦਿੰਦੇ, ਹਾਂਜੀ ਜ਼ਰੂਰ। ਤੇ ਹਾਂਜੀ ਅੰਦਰ ਹੈਗੇ, ਮੈਂ ਤੁਹਾਨੂੰ ਕਹਿੰਦਾ ਮੁੰਡੇ ਨੂੰ ਲੈ ਆਉਂਦਾ।
ਹੁਣ ਹੈਗਾ ਟਾਈਮ ਜਾਂ ਆਓ ਚੱਲ ਜਾਂਦੇ ਦੇਖ ਲੈਂਦੇ ਆ।
ਹਾਂਜੀ ਹਾਂਜੀ। ਤੇ ਮਤਲਬ ਗੱਲ ਇਹ ਉਹ ਵੀ ਠੰਮੇ ਸਾਡੇ ਕੋਲ ਸੱਚੀ ਘੱਟ ਗਏ ਹਨਾ, ਸਾਨੂੰ ਠੰਮੇ ਦੀ ਲੋੜ ਹੈ।
ਵਾਹਿਗੁਰੂ। ਹੂੰ
ਸਾਡੇ ਸਾਰੇ ਧੀਆਂ ਪੁੱਤ ਬੱਚੇ ਸਾਡੇ ਸਾਰੇ ਸਾਡੇ ਹੀ ਆ, ਤੇ ਇਹਨਾਂ ਸਾਰਿਆਂ ਨੂੰ ਟਾਈਮ ਲਾਇਆ ਜਾਵੇ, ਗੁਰਦੁਆਰਿਆਂ ਦੇ ਵਿੱਚ ਵੀ ਸਿੱਖਿਆ ਦਿੱਤੀ ਜਾਵੇ, ਬਾਕੀ ਫਾਰਮਾਂ ਦੇ ਵਿੱਚ ਲਿਆਂਦਾ ਜਾਵੇ ਇਹਨਾਂ ਨੂੰ।
ਹੂੰ। ਠੀਕ ਹੈ ਵੀਰੇ।
ਐਗਰੀਕਲਚਰ ਸਾਡੇ ਬੱਚਿਆਂ ਨੂੰ ਲਾਗੇ ਲਾਗੇ ਸ਼ਹਿਰਾਂ ਤੋਂ ਇਕੱਠੇ ਕਰਕੇ ਇਹਨਾਂ ਨੂੰ ਐਗਰੀਕਲਚਰ ਸਮਝਾਇਆ ਜਾਵੇ।
ਹੂੰ।
ਬਈ ਇਹ ਸਾਡੇ ਤਾਂ ਮੈਨੂੰ ਲੱਗਦਾ ਯੂਥ ਨੂੰ ਤਾਂ ਇਹ ਨਹੀਂ ਪਤਾ ਹੋਣਾ ਵੀ ਆ ਮੇਲ ਐਂਡ ਫੀਮੇਲ ਕੱਟੇ ਕੱਟੀ 'ਚ ਕੀ ਫਰਕ ਆ।
ਪਤਾ ਹੀ ਨਹੀਂ, ਪਤਾ ਨਹੀਂ ਹੋਣਾ, ਬਿਲਕੁਲ ਸੱਚੀ ਗੱਲ ਆ।
ਹੁਣ ਮੈਂ ਪਿੰਡ ਦੀ ਗੱਲ ਦੱਸਾਂ ਤੁਹਾਨੂੰ, ਮੈਂ ਪਿੰਡ ਹੀ ਸਾਡੇ ਉੱਥੇ 2-3 ਪਸ਼ੂ ਬੰਨੇ ਆ, ਕੋਈ ਬਾਹਲੀ ਸਾਂਭ ਸੂਮ ਹੈ ਨਹੀਂ ਗੀ।
ਹੂੰ ਹੂੰ ਹੂੰ।
ਉੱਥੇ ਬੰਦਾ ਪੱਠੇ ਵੱਢਣ ਗਿਆ, ਮੈਨੂੰ ਫੋਨ ਤੇ ਦੱਸੀ ਜਾਂਦਾ, ਬੜੀ ਹਾਸੇ ਵਾਲੀ ਗੱਲ ਇਹ ਆ, ਇਹ ਕਹਿੰਦਾ ਫਲਾਨੇ ਨੇ ਆਪਣੇ ਤੁਸੀਂ ਡੰਗਰ ਹੋਰ ਲੈ ਆਂਦਾ ਇੱਕ।
ਅੱਛਾ ਜੀ, ਠੀਕ ਹੈ। ਹਾਂਜੀ। ਹਾਂ ਹਾਂ
ਮੈਂ ਕਿਹਾ ਨਹੀਂ ਮੈਂ ਤਾਂ ਨਹੀਂ, ਮੈਨੂੰ ਤਾਂ ਪਤਾ ਨਹੀਂ ਬਈ, ਮੈਂ ਹੁਣ ਕਾਫੀ ਟਾਈਮ ਹੋ ਗਿਆ ਵੀ ਸ਼ਾਇਦ ਭੈਣ ਹੋਣਾ ਲੈ ਆਂਦਾ ਹੋਵੇ ਕਿਸੇ ਨੇ ਗਾਂਹ ਪ੍ਰਾਹੁਣੇ ਨੇ।
ਹਾਂ। ਠੀਕ ਹੈ। ਹਾਂ ਹਾਂ, ਠੀਕ ਹੈ ਵੀਰੇ।
ਤੇ ਉਹ ਕਹਿੰਦੇ ਵੀ ਮੱਝ ਅਖੇ ਮੈਨੂੰ ਲੱਗਦਾ ਇੱਕ ਹੋਰ ਲਿਆਂਦੀ ਹੋਈ ਆ, ਉਹ ਸੀਗਾ ਕੱਟਾ।
ਹਾਂ
ਮਤਲਬ ਹਾਸੇ ਵਾਲੀ ਗੱਲ ਇਹ ਹੈ, ਕੋਈ ਮਤਲਬ ਕੋਈ ਜੋਕ ਬਣਾਉਣ ਨੂੰ ਨਹੀਂ ਕੀਤੀ ਗਈ।
ਹਾਂ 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 ਹਾਂ।
ਮਤਲਬ ਜਿਹੜੀ ਪਨੀਰੀ ਇੱਥੇ ਤੱਕ ਸਾਨੂੰ, ਅਸੀਂ ਏਡੇ ਜ਼ਿਆਦਾ ਬੇਵਕੂਫ ਹੋ ਗਏ ਕਹਿ ਲਓ, ਜਾਂ ਸਾਡੇ ਕੋਲ ਸਾਨੂੰ ਪਤਾ ਹੀ ਨਹੀਂ, ਸਾਡੇ ਕੋਲ ਟਾਈਮ ਹੀ ਨਹੀਂ ਦੇਖਣ ਨੂੰ, ਜਾਂ ਸਾਨੂੰ ਦਿਸਦਾ ਹੀ ਨਹੀਂ, ਤੇ ਉਹਨੂੰ ਕੀ ਪਤਾ ਹੋਣਾ ਗਾਂਹ ਵੀ ਕਿੱਦਾਂ ਡੰਗਰ ਵਧਾਉਣੇ ਆ, ਜਾਂ ਕਿੱਦਾਂ ਖੇਤੀਆਂ ਕਰਨੀਆਂ, ਜਾਂ ਗਾਂਹ ਅਸੀਂ ਕਿੱਦਾਂ ਆਪਣੀ ਜ਼ਿੰਦਗੀ ਤਰੱਕੀ ਕਰਨੀ ਆ।
ਹੂੰ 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 ਹੂੰ
ਤਰੱਕੀ ਕਰਨੀ ਤਾਂ ਬਹੁਤ ਦੂਰ ਦੀ ਗੱਲ ਹੋ ਗਈ ਆ। ਜੇ ਤਰੱਕੀ ਕਰਦੇ ਆ ਤਾਂ ਫਾਸਟ ਬਹੁਤ ਆ, ਓਵਰਨਾਈਟ ਹੀ ਕਹਿੰਦੇ ਆ ਵੀ ਦੇ ਕੇ ਧੱਕਾ ਦਓ ਤਾਂ ਪੈਸੇ ਇਕੱਠੇ ਕਰ ਲਈਏ ਤਾਂ ਚਲੋ ਜੀ ਰਾਤੋਂ ਰਾਤ ਅਮੀਰ ਬਣ ਜਾਈਏ, ਹਨਾ।
ਹੂੰ
ਅਮੀਰ ਬਣ ਸਕਦਾ ਬੰਦਾ ਮਿਹਨਤ ਨਾਲ, ਹਾਂ ਟਾਈਮ ਲੱਗਦਾ, 10 ਸਾਲ 20 ਸਾਲ ਲੱਗ ਜਾਂਦੇ, 30 ਸਾਲ ਵੀ ਲੱਗ ਜਾਂਦੇ ਆ, ਪਰ ਇਹ ਹੈ ਵੀ ਜ਼ਿੰਦਗੀ ਸੌਖੀ ਰਹਿੰਦੀ ਤੁਹਾਡੀ।
ਜੀ ਵੀਰੇ। ਹੂੰ ਹੂੰ ਹੂੰ।
ਹਾਂ ਕੰਮ ਕਰੋ।
ਜੀ ਵੀਰੇ, ਤੇ ਜਾਂਦੇ ਨਾਲ ਇੱਕ ਅੱਧਾ ਗੀਤ ਹੋਰ ਸੁਣਾ ਦਿਓ ਛੋਟਾ ਜਿਹਾ ਕੋਈ।
ਕਿਹਦਾ ਸੁਣਨਾ ਦੱਸੋ?
ਤੁਸੀਂ ਮਤਲਬ ਇੱਕ ਗੱਲ ਆ, ਖੇਤ ਮੈਂ ਦੇਖਿਆ ਨਾ ਵੀ ਜਿਹੜੇ ਖੇਤ ਹੁੰਦੇ ਨੇ, ਖੇਤ ਬੰਦੇ ਨੂੰ ਗਾਇਕੀ ਬਹੁਤ ਸਿਖਾਉਂਦੇ ਨੇ, ਕਿਉਂਕਿ ਖੁੱਲ੍ਹਾ ਡੁੱਲਾ ਮਾਹੌਲ ਨਾਲ ਬੰਦਾ ਗਾਉਂਦਾ ਫਿਰੀ ਜਾਂਦਾ, ਆਮ ਦੇਸੀ ਜਿਹਾ ਬੰਦਾ ਵੀ ਨਾ ਸਿੰਗਰ ਬਣ ਜਾਂਦਾ। ਕੋਈ ਵੀ ਸੁਣਾ ਦਿਓ ਜਿਹੜਾ ਤੁਹਾਨੂੰ ਵਧੀਆ ਲੱਗਦਾ।
ਭਾਜੀ ਫਿਰ ਮਨਮੋਹਨ ਵਾਰਸ ਦਾ ਮੈਂ ਲਾ ਦੇਣਾ, ਵਾਰਸ ਭਾਜੀ ਨੂੰ ਬਹੁਤ ਗਾਇਆ, ਇੱਕ ਅੱਧਾ 27 ਅੰਤਰਾ ਹੋਣਾ ਆ।
ਹਾਂ ਹਾਂ, ਉਹ ਤਾਂ ਬਹੁਤ ਵਧੀਆ ਵੀਰੇ। ਹਾਂ ਜੀ ਵੀਰੇ, ਹਾਂ ਹਾਂ ਹਾਂ।
ਹੋ ਨੀ ਕਿਤੇ ਕੱਲੀ ਬਹਿ ਕੇ ਸੋਚੀ ਨੀ ਅਸੀਂ ਕੀ ਨੇ ਕੀਤਾ ਤੇਰੇ ਲਈ, ਓ ਹੁਸਨ ਤੇਰੇ ਦਾ ਚੰਨ ਜਿੰਦੇ ਗਿਆ ਬੈਠ ਗੋਟਣੀ ਲਾ ਕੇ ਨੀ, ਗੁਣਾ ਚੌਰੀਏ ਤੂੰ ਜਸਵੀਰ ਤਾਈਂ ਕਿੱਥੋਂ ਲੱਭੇਗੀ ਫਿਰ ਆ ਕੇ ਨੀ, ਸਾਡੀਆਂ ਤਾਂ ਸਦਾ ਦੁਆਵਾਂ ਨੇ ਤੇਰੇ ਸੱਜਰੇ ਸੁਰਖ ਸਵੇਰੇ ਲਈ, ਓ ਕਿਤੇ ਕੱਲੀ ਬਹਿ ਕੇ ਸੋਚੀ ਨੀ, ਅਸੀਂ ਕੀ ਨਹੀਂ ਕੀਤਾ ਤੇਰੇ ਲਈ, ਕਿਤੇ ਕੱਲੀ ਬਹਿ ਕੇ ਸੋਚੀ ਨੀ, ਅਸੀਂ ਕੀ ਨਹੀਂ ਕੀਤਾ ਤੇਰੇ ਲਈ, ਅਸੀਂ ਕੀ ਨਹੀਂ ਕੀਤਾ ਤੇਰੇ ਲਈ, ਹਾਏ ਕੀ ਨਹੀਂ ਕੀਤਾ ਤੇਰੇ ਲਈ, ਹਾਏ ਕੀ ਨਹੀਂ ਕੀਤਾ ਤੇਰੇ ਲਈ, ਦੱਸ ਕੀ ਨਹੀਂ ਕੀਤਾ ਤੇਰੇ ਲਈ। Thank you ਜੀ,
thank you ਵੀਰੇ, ਬਹੁਤ ਬਹੁਤ ਧੰਨਵਾਦ ਜੀ। ਇਹ ਸੀਗੇ ਵੀਰੇ ਲਾਡੀ ਵੀਰ, ਸਾਡਾ ਲਾਡੀ ਵੀਰ ਔਜਲਾ।
ਮਿਹਰਬਾਨੀ ਜੀ।
ਤੇ ਲਾਡੀ ਔਜਲਾ।
ਲਾਡੀ ਔਜਲਾ, ਹਾਂਜੀ ਹਾਂਜੀ,
ਤੇ ਸਭ ਤੋਂ ਮੇਨ ਗੱਲ ਵੀਰੇ, ਮੈਨੂੰ ਸ਼ਬਦ ਬਹੁਤ ਸੋਹਣਾ ਲੱਗਿਆ, ਕਹਿੰਦਾ ਸਾਨੂੰ ਮੱਝਾਂ ਨਾਲ ਪਿਆਰ ਆ।
ਬਹੁਤ ਜ਼ਿਆਦਾ, ਹਾਂਜੀ।
ਲੋਕੀ ਆਮ ਮਤਲਬ ਕਹਿ ਨਹੀਂ ਸਕਦੇ ਏਦਾਂ ਬੜਾ ਸ਼ਬਦ ਵੀ ਸਾਨੂੰ ਮੱਝਾਂ ਨਾਲ ਪਿਆਰ ਆ, ਹਨਾ। ਤੇ
ਨਹੀਂ ਹੁਣ ਮੈਂ ਕਹਿੰਦੇ ਬੰਦੇ ਟੈਟੂ ਬਣਾਉਣੇ ਕਿਹਦੇ, ਮੈਂ ਕਿਹਾ ਇੱਕ ਤਾਂ ਵੱਡੇ ਵਡੇਰਿਆਂ ਦੇ, ਦੂਜਾ ਪਸ਼ੂਆਂ ਦੇ, ਹਨਾ।
ਹਾਂਜੀ। ਅੱਛਾ ਜੀ।
ਤੇ ਬਸ ਇਹ ਜ਼ਿੰਦਗੀ ਦੇ ਹੋਰ ਮੇਰੇ ਸਟਾਰ ਇਹ ਹੀ ਆ ਬਸ ਲਾਈਫ ਦੇ, ਹਨਾ।
ਹਾਂ।
ਵੀ ਲੋਕ ਸੋਚਦੇ ਆ ਵੀ ਕਹਿੰਦੇ ਵੀ ਫਲਾਈ ਕਰਨਾ ਮੈਂ ਫਲਾਨਾ, ਮੈਂ ਕਿਹਾ ਇਹ ਸਟਾਰ ਮੈਂ ਸਮਝਦਾ ਨਹੀਂ ਉਸ ਚੀਜ਼ ਨੂੰ, ਕਿਉਂਕਿ ਮੈਂ ਇਹ ਸਟਾਰ ਨੂੰ ਸਟਾਰ ਬਣਨਾ ਸਮਝਦਾ ਨਹੀਂ।
ਠੀਕ ਆ ਵੀਰੇ।
ਸਭ ਤੋਂ ਵੱਡਾ ਸਟਾਰ ਇਹ ਆ ਵੀ ਜੋ ਜ਼ਿੰਦਗੀ 'ਚ ਬੰਦਾ ਚਾਹੁੰਦਾ ਆ ਉਹ ਕਰ ਲਵੇ ਜੀਂਦੇ ਜੀ, ਤੇ ਇਦੋਂ ਵੱਡਾ ਸਟਾਰ ਮੇਰੇ ਹਿਸਾਬ ਨਾਲ ਦੁਨੀਆ 'ਚ ਕੋਈ ਹੈ ਨਹੀਂ।
ਜੀ। ਜੀ ਵੀਰੇ।
ਕਿਉਂਕਿ ਮੈਂ ਇਹ ਬੰਦਗੀ ਸਿਆਣਿਆਂ ਨਾਲ ਰਹਿਣਾ, ਮੇਰੀ ਜਿੰਨੀ ਵੀ ਮਹਿਫਲ ਆ ਸਾਰੀ ਸਿਆਣਿਆਂ ਨਾਲ ਆ।
ਜੀ। ਠੀਕ ਆ ਵੀਰੇ।
ਜਿੰਨੇ ਬਾਬੇ ਆ 60 65 ਸਾਲ ਤੋਂ ਲੈ ਕੇ 80 85 ਸਾਲ ਵਾਲੇ ਸਾਰੇ ਮੇਰੇ ਦੋਸਤ ਆ।
ਬਹੁਤ ਕੁਛ ਸਿੱਖਣ ਨੂੰ ਮਿਲਦਾ।
ਰਾਤੀ ਵੀ ਇਕੱਠੇ ਹੋ ਕੇ ਇਕੱਠੇ ਗਏ ਆ ਸਾਰੇ ਜਣੇ।
ਹੂੰ।
ਹੁਣ ਅੱਜ ਫੇਰ ਸ਼ਾਮ ਨੂੰ ਮਹਿਫਲ ਸਾਡੀ ਸਾਰੇ, ਜਦੋਂ ਹੁਣ ਕਦੇ ਮਿਲਟਨ 'ਚ, ਕਦੇ ਇੱਥੇ ਆਪਣੇ ਓਕਵੈਲ 'ਚ, ਜਾਂ ਕਿਤੇ ਹਾਰਲੀ 'ਚ, ਇੱਧਰ ਮੋਸਟ ਦੂਜੇ ਤੀਏ ਦਿਨ ਅਸੀਂ ਇਕੱਠੇ ਹੋਣਾ ਹੀ ਆ ਸਾਰਿਆਂ ਨੇ।
ਕਿੱਥੇ ਮਹਿਫਲ ਕਿੱਥੇ ਲੱਗਦੀ, ਕਿੱਦਾਂ? ਡੇਲੀ ਜਾਂ ਕਦੇ ਕਦੇ?
ਹਾਂ, ਬਜ਼ੁਰਗਾਂ ਨੇ ਇਕੱਠੇ ਹੋਣਾ, ਦੋ ਤਿੰਨ ਟਰੱਕ 'ਚ ਬਿਠਾ ਕੇ ਨਾਲ ਲੈ ਜਾਣੇ ਆ, ਚਾਹ ਪਾਣੀ ਪੀਣ ਚੱਲ ਗਏ ਆ।
ਬਜ਼ੁਰਗਾਂ ਨੇ ਮਤਲਬ। ਹਾਂ ਹਾਂ।
ਪੈਗ ਪੁੱਗ ਦਾ ਇਹ ਕੰਮ ਸਾਡਾ ਬਹੁਤ ਘੱਟ ਆ, ਬਹੁਤ ਦੂਰ ਆ ਅਸੀਂ ਇਹਨਾਂ ਚੀਜ਼ਾਂ ਤੋਂ, ਹਨਾ।
ਠੀਕ ਠੀਕ ਆ ਵੀਰੇ।
ਤੇ ਸਾਨੂੰ ਉੱਦਾਂ ਹੀ ਮਤਲਬ ਇੱਕ ਚਾਅ ਉਹਨਾਂ ਨੂੰ ਵੀ ਹੁੰਦਾ, ਸਾਨੂੰ ਕੰਪਨੀ ਮਿਲ ਗਈ ਆ।
ਉੱਥੇ ਕਿੱਦਾਂ ਦੀ ਮਹਿਫਲ ਲੱਗਦੀ, ਕਿਵੇਂ ਦੀ ਗੱਲਾਂ ਹੁੰਦੀਆਂ ਨੇ?
ਮਹਿਫਲ ਸਿੱਧਾ ਹੀ ਬਸ ਡੰਗਰਾਂ ਵਾਲੀ ਬਾਰਨਾ 'ਚ ਹੀ ਬਸ ਇਹ ਉਹੀ ਸਾਧੂ ਵਾਲਾ ਕੰਮ ਬਸ।
ਹਾਂ।
ਸਾਨੂੰ ਸਾਡੀ ਗੱਲ ਹੀ ਇੱਥੇ ਅੱਗੇ ਚੱਲਦੀ, ਇੱਥੇ ਨਿਬੜਦੀ ਆ ਬਸ।
ਕਿਆ ਬਾਤ ਆ ਯਾਰ ਵੀਰੇ। ਕਿਰਤ ਤੋਂ ਸ਼ੁਰੂ ਹੁੰਦੀ ਹੈ, ਕਿਰਤ ਤੇ ਜਾ ਕੇ ਖਤਮ ਹੋ ਜਾਂਦੀ ਹੈ ਨਾ।
ਇੱਥੇ ਸਾਡਾ ਜੀਅ ਨਹੀਂ ਲੱਗਦਾ ਨਾ ਕਿਸੇ ਪੈਲੇਸ 'ਚ, ਕਿਸੇ ਮਾਲ 'ਚ, ਕਿਸੇ ਜਾ ਕੇ ਮੇਰਾ ਜੀਅ ਨਹੀਂ ਲੱਗਦਾ, ਹਨਾ।
ਹਾਂਜੀ।
ਮੇਰਾ ਜੀਅ ਲੱਗਦਾ ਇੱਥੇ ਆ ਕੇ। ਜੇ ਹੁਣ ਪੁਰਾਣੀਆਂ ਬਾਰਨਾ ਆ, ਕੁੱਕੜ ਕਬੂਤਰ ਬੱਕਰੀਆਂ ਆ, ਕੋਈ ਬੱਕਰੀਆਂ ਵਾਲਿਆਂ ਨਾਲ ਯਾਰੀ ਆ, ਮੱਝਾਂ ਵਾਲਿਆਂ ਨਾਲ, ਗਾਈਆਂ ਵਾਲਿਆਂ ਨਾਲ ਯਾਰੀ ਆ।
ਹਾਂ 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 ਹਾਂ।
ਆ ਹੁਣ ਫਾਰਮਰ ਤੇ ਦੂਜੇ ਫਾਰਮ ਦੇ ਸਾਹਮਣੇ ਆ, ਬੰਦੇ ਸਾਰੇ ਇਕੱਠੇ ਹੋ ਕੇ ਆ ਜਾਣੇ ਉਹਨਾਂ ਨੇ।
ਹੂੰ।
ਜਿੱਦਾਂ ਉਹ ਸਾਹਮਣੇ ਫਾਰਮਰ ਆ, ਨਾਲ ਦਾ ਬੁੜਾ ਆ, ਹਾਂਜੀ, ਸਾਰੇ ਗੋਰਿਆਂ ਦੇ, ਹਾਂਜੀ।
ਗੋਰਿਆਂ ਦੇ ਨੇ ਨਾ ਮਤਲਬ। ਹੈਂ। ਓਕੇ।
ਤੇ ਉਹ ਆਪਣੇ ਆਪ ਹੀ ਦੋਸਤ, ਜਿਹੜਾ ਹੁਣ ਕਿਸਾਨ ਦਾ ਕਿਸਾਨ ਦੋਸਤ ਆ ਕਹਿ ਲਓ, ਹਨਾ।
ਹਾਂ
ਬਾਕੀ ਤੁਹਾਡੀ ਰਾਸ ਰਲਣੀ ਚਾਹੀਦੀ ਆ, ਤੁਸੀਂ ਕਿੰਨੇ ਕੁ ਜੁੜੇ ਹੋ।
ਹਾਂ।
ਹੁਣ ਫਾਰਮ ਤਾਂ ਲੈ ਲਓ ਤੁਸੀਂ ਆਪ, ਹਾਈ ਐਂਡ ਫਰਾਰੀਆਂ ਦੇ ਵਿੱਚ ਛੂੰ ਛੂੰ ਕਰਦੇ ਨਿਕਲ ਗਏ ਤਾਂ ਅਗਲੇ ਨੇ ਤੁਹਾਨੂੰ ਬੁਲਾਉਣਾ ਵੀ ਨਹੀਂ। ਸਮਝਦੇ ਗੱਲ, ਤੁਸੀਂ ਆਪ ਤਾਂ ਕਦੀ ਮਿੱਟੀ ਨਾਲ ਮਿੱਟੀ ਹੋਏ ਨਹੀਂ, ਹਨਾ।
ਹੂੰ। ਹੋਏ ਨਹੀਂ।
ਤੇ ਕਈ ਆਪਣੇ ਨੂੰ ਕਿਸਾਨ ਜਾਣਦੇ ਆ ਨਾ, ਤੇ ਕਿਸਾਨ ਤਾਂ ਤਾਂ ਆ ਬੰਦਾ ਜੇ ਮਿੱਟੀ ਨਾਲ ਪੂਰਾ ਮਿੱਟੀ ਹੋ ਕੇ ਦਿਨ ਰਾਤ ਆਪ ਜੁੜ ਕੇ ਮਿਹਨਤ ਕਰਦਾ ਤਾਂ।
ਹੂੰ। ਹਾਂਜੀ। ਵੀਰੇ ਮੈਨੂੰ ਇੱਕ ਛੋਟੀ ਜਿਹੀ ਗੱਲ ਹੋਰ ਦੱਸਿਓ ਚਲੋ, ਵੀ ਜਿਵੇਂ ਕਿਸਾਨੀ ਆ, ਮੈਂ ਜ਼ਿਆਦਾਤਰ ਜਦ ਕਿਸਾਨੀ ਦੀ ਗੱਲ ਕਰਦਾ, ਜੱਟ ਸ਼ਬਦ ਦੀ ਗੱਲ ਕਰਦਾ ਜਾਂ ਕਿਸਾਨੀ ਦੀ ਕਰਦਾ, ਮੈਂ ਪੰਜਾਬੀਆਂ ਨੂੰ ਮੂਹਰੇ ਜਿਹੇ ਰੱਖਦਾ।
ਹਾਂਜੀ
ਮੇਰੇ ਦਿਮਾਗ 'ਚ ਪਤਾ ਨਹੀਂ ਮੈਂ ਬਾਹਲਾ ਘੁੰਮਿਆ ਨਹੀਂ ਹੋਇਆ ਵੀ ਪੰਜਾਬੀ ਜ਼ਿਆਦਾਤਰ ਵੱਡਾ ਕਿਸਾਨ ਆ, ਵੀ ਜਿਵੇਂ ਗੋਰੇ ਨੇ ਇਹ ਵੀ ਕਾਮਯਾਬ ਕਿਸਾਨ ਨੇ, ਇਹ ਕਿਵੇਂ ਦਾ?
ਹਾਂਜੀ, ਬਹੁਤ ਵੱਡੇ, ਬਹੁਤ ਵੱਡੇ ਕਿਸਾਨ ਹੈ ਜੀ। ਇਹਦਾ ਕੋਈ ਅੰਤ ਹੀ ਨਹੀਂ ਕੋਈ ਵੀ।
ਅੱਛਾ।
ਪੰਜਾਬ ਦੇ ਲੈਵਲ ਦੇ ਤਾਂ ਇਹਨਾਂ ਦੇ ਫਾਰਮ ਹੀ ਆ।
ਓਕੇ।
ਜੇ ਮਤਲਬ ਪੰਜਾਬ ਦੇ 2-4 ਫਾਰਮਰ ਆਪਾਂ ਗਿਣਨੇ ਕੱਢਣੇ ਹੋਈਏ ਨਾ, ਏਡੇ ਏਡੇ ਤਾਂ ਨਾ ਲੋਕਾਂ ਕੋਲ ਫਾਰਮ ਹੀ ਆ।
ਹਾਂ। ਪੰਜਾਬ ਜਿੱਡੇ ਜਿੱਡੇ।
ਮਤਲਬ ਪੰਜਾਬ ਦੇ ਲੈਵਲ ਦੇ ਜਿਹੜੇ ਵੱਡੇ ਫਾਰਮਰ ਆਪਣੇ ਨੂੰ ਸੰਘਾ ਲਾ ਲਓ, ਜਿਹੜਾ ਸੰਘੇ ਦਾ ਨਾਂ ਹੈ ਸਾਡੇ ਏਰੀਆ ਦੇ ਵਿੱਚ, ਜਲੰਧਰ ਦੇ ਵਿੱਚ, ਹਨਾ, ਤੇ ਉਸ ਲੈਵਲ ਦੇ ਤੇ ਇੱਥੇ ਲੋਕਾਂ ਦੇ ਆਮ ਕਾਰੋਬਾਰ ਆ।
ਹਾਂ ਹਾਂ। ਬਿਲਕੁਲ ਬਿਲਕੁਲ ਬਿਲਕੁਲ। ਆਮ ਨੇ।
ਹਾਂ, ਮਤਲਬ ਇਹ ਨਹੀਂ ਵੀ ਕਹਿੰਦਾ ਵੀ ਸਾਰੇ ਪੰਜਾਬ ਦੇ ਲੈਵਲ ਦੇ ਇੱਕ ਫਾਰਮਰ ਹੋ ਸਕਦਾ, ਇਦੋਂ ਵੱਡੇ ਵੀ ਸ਼ਾਇਦ ਹੋਣ।
ਹੂੰ।
ਮਤਲਬ ਉਹ ਇੱਥੇ ਸ਼ੋਅ ਆਫ ਘੱਟ ਆ।
ਸ਼ੋਅ ਆਫ ਘੱਟ ਆ।
ਅਸੀਂ ਸ਼ੋਅ ਆਫ ਦੇ ਵਿੱਚ ਜਿੱਦਾਂ ਹੁਣ ਬਈ ਆਪਣਾ ਫੇਰ ਲਾਡੀ ਫਲਾਨਾ ਕਰਨ ਫਲਾਨਾ ਧਮਕੜਾ ਫਲਾਨਾ, ਇਦਾਂ ਨਹੀਂ ਹੈਗੀ।
ਹਾਂ, ਜੀਤਾਂ 'ਚ ਟਰੈਕਟਰ 'ਚ। ਹਾਂ ਹਾਂ,
ਇੱਥੇ ਲੈਵਲ ਆ, ਉਹ ਗੋਰਿਆਂ ਦੇ ਲੈਵਲ ਤੱਕ ਉੱਥੇ ਗੱਲ ਆ, ਕਿਤੇ ਬਾਹਰ ਨਹੀਂ ਪਤਾ ਕਿਸੇ ਨੂੰ ਵੀ ਉਹਦਾ ਲੈਵਲ ਕੀ ਆ।
ਓਕੇ।
ਇੰਨਾ ਰੌਲਾ ਜਿਹਦਾ ਰਾਮ ਰੌਲਾ ਨਹੀਂ ਹੈਗਾ, ਜਿੱਦਾਂ ਆਪਣੇ ਦਾ ਲਾ ਲਿਆ ਡੀਜੇ ਲਾ ਲਿਆ, ਵੱਡੇ ਵੱਡੇ ਸਪੀਕਰ ਤੇ ਫਲਾਨਿਆਂ ਦੇ ਬਈ ਉੱਥੇ ਮਹਿਫਲਾਂ ਟੂਰਨਾਮੈਂਟ ਬਈ ਫਲਾਨਾ ਸਿੰਘ ਨੇ ਇੰਨੇ ਲੱਖ ਦੇ ਦਿੱਤਾ, ਧਮਕੜਾ ਕਰਤਾ।
ਹਾਂਜੀ ਹਾਂ, ਟੂਰਨਾਮੈਂਟ, ਹਾਂ, ਲੱਖ ਦੇਤਾ। ਹਾਂ
ਇਹ ਇਹਨਾਂ ਦੀਆਂ ਗੱਲਾਂ ਭਾਵੇਂ ਅਰਬਾਂ ਤੱਕ ਹੋਣ, ਪਰ ਇਹ ਇੱਦਾਂ ਬਾਹਲਾ ਨਹੀਂ ਇਹਨਾਂ ਚੀਜ਼ਾਂ ਦੇ ਵਿੱਚ ਬਲੀਵ ਨਹੀਂ ਕਰਦੇ। ਇਹ ਸਾਧਗਿਰੀ ਚ ਤਾਂ ਉਹਨਾਂ ਸਾਹਮਣੇ ਗੋਰਾ ਹੀ ਆ, ਉਹ ਪੂਰਾ ਸੈਟਲ ਬੰਦਾ ਆ, ਉਹਦੇ ਕੋਲ ਮਾਇਆ ਦੀ ਕੋਈ ਘਾਟ ਹੀ ਨਹੀਂ ਗੀ, ਪਰ ਉਹਨੂੰ ਸਾਰੀ ਪੁਰਾਣੀ ਮਸ਼ੀਨਰੀ ਨਾਲ ਪਿਆਰ ਆ।
ਹਾਂਜੀ ਵੀਰੇ, ਉਹ ਓਕੇ ਓਕੇ
ਉਹਨੇ ਨਿਆਣੇ, ਕੁੜੀ ਉਹਦੀ ਬਹੁਤ ਵੱਡੀ ਕੋਈ ਕਿਸੇ ਪੋਜੀਸ਼ਨ ਤੇ ਆ, ਮੁੰਡਾ ਉਹਦਾ ਪਾਇਲਟ ਹੈ ਮੈਨੂੰ ਲੱਗਦਾ, ਤੇ ਉਹ ਆਉਂਦੇ ਵੀ ਨਹੀਂ ਇੱਥੇ ਕਦੇ।
ਓਕੇ ਵੀਰੇ, ਓਕੇ।
ਹੁਣ ਸ਼ਾਇਦ ਕੁੜੀ ਆਈ ਢਿੱਲਾ ਥੋੜ੍ਹਾ ਜਿਹਾ ਨਾ, ਤੇ ਮਤਲਬ ਉਹ ਸਾਰੇ ਸਮਾਨ ਨੂੰ ਆਪਣੇ ਰੱਖਿਆ, ਉਹਨੇ ਥੋੜ੍ਹੀਆਂ ਗਾਈਆਂ ਰੱਖੀਆਂ ਆ, ਉਹ ਸਮਾਨ ਆਪਣਾ ਦੇਖੀ ਜਾਂਦਾ, ਬਸ ਆਪਣੀ ਜ਼ਿੰਦਗੀ ਕੱਢੀ ਆ, ਸਾਧ ਬੰਦਾ ਬਸ, ਕੋਈ ਇੱਦਾਂ ਦੀ ਗੱਲ ਹੀ ਨਹੀਂ ਕੋਈ ਵੀ।
ਹੂੰ। ਕਿੰਨੀ ਕੁ ਜ਼ਮੀਨ ਆ ਉਹਦੇ ਕੋਲ? ਕਿੰਨੀ ਜ਼ਮੀਨ ਆ?
ਇਹਦੇ ਕੋਲ ਹੈਗਾ 300 ਏਕੜ ਹੈਗਾ ਇਹਦੇ ਕੋਲ।
300 ਏਕੜ ਹੈ।
ਹਾਂਜੀ ਹਾਂਜੀ।
ਇੱਥੇ ਇੱਕ ਛੋਟਾ ਕਿਸਾਨ ਹੁੰਦਾ ਆਪਣੇ, ਜਿਵੇਂ ਆਪਣੇ ਉੱਥੇ 2-2.5 ਕਿੱਲੇ ਵਾਲਾ ਛੋਟਾ ਕਹਿ ਦਿੰਦੇ ਆਪਾਂ, 10 ਕਿੱਲੇ ਤੋਂ ਉੱਪਰ 15 ਵਾਲਾ ਵੱਡਾ ਕਹਿ ਦਿੰਦੇ। ਉਰੇ ਕਿਵੇਂ ਗਿਣਿਆ ਜਾਂਦਾ ਵੀ ਕਿੰਨੇ ਏਕੜ ਵਾਲਾ ਛੋਟਾ ਜਾਂ ਵੱਡਾ ਕਿਸਾਨ ਆ ਕੁਛ?
ਇੱਥੇ ਜਿੱਦਾਂ ਹੁਣ ਜੇ ਵੱਡੀ ਕ੍ਰੌਪ ਦੇ ਬੇਸ ਤੇ ਦੇਖਿਆ ਜਾਵੇ ਫਿਰ ਤਾਂ Farming 500 1000 ਏਕੜ ਤੋਂ ਸ਼ੁਰੂ ਹੁੰਦੀ ਆ,
ਜੀ। 500 ਕਿੱਲੇ ਤੋਂ ਸ਼ੁਰੂ ਹੁੰਦੀ ਆ
500 ਤੋਂ ਲੈ ਕੇ 1000 ਏਕੜ ਤੱਕ ਸ਼ੁਰੂ ਹੁੰਦੀ। ਜੇ ਤੁਸੀਂ ਐਨੀਮਲ ਦੇ ਬੇਸ ਤੇ ਆ, ਉਹ ਡਿਪੈਂਡ ਕਰਦਾ ਬਰੀਡਿੰਗ ਦਾ ਕਿੱਦਾਂ ਸਰਕਲ ਆ ਉਹਦਾ, ਉਹ ਸ਼ਾਇਦ ਛੋਟੇ ਛੋਟੇ ਫਾਰਮਾਂ ਦੇ ਵਿੱਚ ਵੀ ਕਾਮਯਾਬ ਹੋਣ, ਪਰ ਜੇ ਕ੍ਰੌਪ ਦੇ ਹਿਸਾਬ ਨਾਲ ਜਾਣਾ ਆ, ਜਿੱਦਾਂ ਫਸਲ ਦੇ ਹਿਸਾਬ ਨਾਲ, ਫਿਰ ਇੱਥੇ ਫਾਰਮ ਬਹੁਤ ਜ਼ਿਆਦਾ, ਮਤਲਬ ਠੇਕੇ ਤੇ ਲੈ ਕੇ ਕਹਿ ਲਓ ਜਾਂ ਆਪਦੀ ਜ਼ਮੀਨ ਹੈ ਨਾ, ਹਜ਼ਾਰਾਂ ਦੇ ਹਿਸਾਬ ਨਾਲ ਏਕੜ ਆ ਲੋਕਾਂ ਕੋਲ, ਤਾਂ ਗੱਲ ਬਣਦੀ ਆ, ਕਿਉਂਕਿ ਕ੍ਰੌਪ ਥੋੜ੍ਹਾ ਨਾ ਨਿਕਲਦਾ, ਇੰਡੀਆ ਦਾ ਕ੍ਰੌਪ ਬਹੁਤ ਨਿਕਲਦਾ।
ਹੈਂ। ਓਕੇ। ਹਾਂਜੀ ਜੀ ਹਾਂਜੀ। ਓਕੇ, ਠੀਕ ਹੈ। ਕ੍ਰੌਪ ਥੋੜ੍ਹਾ ਨਿਕਲਦਾ, ਹਾਂ।
ਹਾਂਜੀ, ਤੇ ਇੱਥੇ ਇਸ ਹਿਸਾਬ ਨਾਲ ਵੀ ਜ਼ਮੀਨ ਦਾ ਸਰਕਲ, ਹੁਣ ਲੋਕਾਂ ਕੋਲ ਇੱਥੇ 5-5 10-10 ਹਜ਼ਾਰ ਏਕੜ ਵਾਹੁਣ ਡਏ ਆ, ਹਨਾ, ਉਹਨਾਂ ਨੂੰ ਪਤਾ ਹੀ ਨਹੀਂ, ਮਤਲਬ ਏਡੇ ਏਡੇ ਟਰੈਕਟਰ ਵੱਡੇ ਵੱਡੇ ਆ, ਟਰੈਕਟਰਾਂ ਜਿਹੜਾ ਝੋਲੀ 'ਚ ਪੈ ਜਾਣਾ ਉਹਨਾਂ ਦੇ, ਹਨਾ।
ਓਕੇ। ਹਾਂ। ਅੱਛਾ, ਇਹ ਵੀ ਛੋਟਾ?
ਹਾਂਜੀ ਹਾਂਜੀ ਹਾਂਜੀ, ਇਹ ਬਹੁਤ ਛੋਟਾ ਹੈ ਤਾਂ, ਇਹ ਟਰੈਕਟਰ ਕੁਛ ਵੀ ਨਹੀਂ ਹਾਲੇ।
ਓਕੇ।
ਹਾਂਜੀ ਹਾਂਜੀ, ਇਹ ਤੋਂ ਵੱਡੇ ਵੱਡੇ ਟਰੈਕਟਰ ਆ, ਇਹ ਤੋਂ 4-4 5-5 ਗੁਣਾ ਵੱਡੇ ਆ।
ਅੱਛਾ ਜੀ।
ਹਾਂਜੀ ਹਾਂਜੀ, ਆਹ ਦੋ ਟਰੈਕਟਰ ਜਿੱਡਾ ਇੱਕ ਟਰੈਕਟਰ ਆ।
ਓਕੇ।
ਹਾਂਜੀ,
ਆਪਣੇ ਮਸ਼ੀਨ, ਆਪਣੇ ਕੰਬਾਈਨ ਨਹੀਂ ਹੈਗੀ ਆ?
ਕੰਬਾਈਨ ਨਹੀਂ ਆਪਣੇ ਕੋਲ ਨਹੀਂ, ਆਪਾਂ ਨੂੰ ਲੋੜ ਨਹੀਂ ਪੈਂਦੀ।
ਕੰਬਾਈਨ ਫਿਰ ਰੈਂਟ 'ਤੇ ਆ ਜਾਂਦੀ ਹੈ ਜਿੱਦਾਂ?
ਨਹੀਂ, ਉਹ ਬੰਦੇ ਆਪ ਹੀ ਆ ਕੇ ਵੱਢ ਜਾਂਦੇ ਆ, ਜਿੱਦਾਂ ਇੰਡੀਆ ਕੰਬਾਈਨ ਵਾਲੇ ਹੁੰਦੇ ਆ, ਬੰਦੇ ਲਾਗੇ ਗੁਆਂਢੀ ਵੱਢ ਵੁੱਢ ਦਿੰਦੇ, ਉਹਨਾਂ ਨੂੰ ਪੈਸੇ ਦੇ ਦਈਦੇ ਆਪਾਂ ਉਹਨੇ ਕੁ।
ਹਾਂਜੀ। ਓਕੇ ਵੀਰੇ, ਠੀਕ ਹੈ।
ਹਾਂਜੀ, ਤੇ ਉਸ ਹਿਸਾਬ ਨਾਲ
ਫਿਰ ਟਰਾਲੀਆਂ 'ਚ ਪਾ ਕੇ ਮੰਡੀ 'ਚ ਵਿਕਦੀ ਹੈ ਕਣਕ ਤੇ ਕਿਵੇਂ ਕੀ ਹੈ ਜੀ?
ਉਹ ਆਪ ਹੀ ਲੈ। ਹਾਂਜੀ, ਵੈਗਨ ਆਹ ਜਿਹੜੇ ਆ, ਆਹ ਜਿਹੜੇ ਆ।
ਜਿੱਦਾਂ ਹਾਂ ਦੇ ਇਹ ਆਪਾਂ ਵੇਚ ਕੇ ਆਉਣੀ ਆ ਮੰਡੀ 'ਚ?
ਹਾਂਜੀ, ਆਪਣੇ, ਹਾਂਜੀ ਆਪਾਂ, ਹਾਂਜੀ ਲਾਗੇ ਇੱਥੇ ਹੈਗਾ, ਇੱਥੇ ਉਹ ਜਿੱਦਾਂ ਉਹ ਸੈਲਰ ਜਿਹਾ ਬਣਿਆ, ਜਿੱਦਾਂ ਸੈਲਰ ਜਿਹਾ ਕਹਿ ਲਓ, ਹਾਂ ਉਹਦੇ ਛੱਡਿਆ ਹੋਣੀ।
ਅੱਛਾ, ਸੈਲਰ ਉਹਦੇ ਵਿੱਚ ਸਿੱਟੇ ਆਉਣੇ ਆ।
ਹਾਂਜੀ, ਉਹ ਹਾਂਜੀ ਹਾਂਜੀ, ਇਹ ਹੁਣ ਟਰਾਲੀਆਂ ਹੁਣੇ ਅੱਗੇ ਲਈਆਂ ਚਾਰ ਹਨਾ, ਤੇ ਫਿਰ ਇੱਦਾਂ ਸੌਖਾ ਰਹਿੰਦਾ, ਮੱਕੀ ਮੁੱਕੀ ਵਿੱਚ ਪਾ ਕੇ ਸਟੋਰ ਕਰ ਲਈਦੀ ਆ।
ਓਕੇ, ਟਰਾਲੀਆਂ 'ਚ ਪਾ ਕੇ ਹਨਾ। ਠੀਕ ਆ ਵੀਰੇ। ਓਕੇ ਵੀਰੇ। ਇਹ 'ਚ ਕਿੰਨਾ ਕੁਆਂਟਲ ਪੈ ਜਾਂਦੀ ਹੈ, ਕੋਈ ਦੇਖਿਆ ਕਦੇ?
ਇਹਦੇ ਵਿੱਚ ਹੁਣ ਪੈ ਹੀ ਜਾਂਦੀ ਮੇਰੇ ਹਿਸਾਬ ਨਾਲ ਇਹ 20 ਟਨ 18 ਟਨ ਦੇ ਲਾਗੇ ਸ਼ਾਇਦ ਹੁੰਦਾ ਇਹਦਾ ਟੋਟਲ ਕਪੈਸਿਟੀ ਇਹਨਾਂ ਦੀ, ਹੈ ਨਾ।
ਓਕੇ, ਠੀਕ ਹੈ ਜੀ।
ਹਾਂਜੀ, ਜਦੋਂ ਗਿੱਲੇ ਦੇ ਹਿਸਾਬ ਨਾਲ, ਤੇ ਉੱਦਾਂ ਜੇ ਦੇਖਿਆ ਡਰਾਈ ਦੇ ਹਿਸਾਬ ਨਾਲ ਤਾਂ ਫਿਰ ਭਾਰ ਘੱਟ ਹੀ ਹੁੰਦਾ। ਹਾਂਜੀ, ਤੇ ਵੱਡੇ ਕਪੈਸਿਟੀ ਜ਼ਿਆਦਾ ਹੀ ਇਹਨਾਂ ਦੀ, ਹੈ ਨਾ।
ਹੂੰ, ਠੀਕ ਹੈ ਵੀਰੇ।
ਹਾਂਜੀ,
ਚਲੋ ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਹਾਨੂੰ ਟਾਈਮ ਦਿੱਤਾ।
thank you ਜੀ, ਮਿਹਰਬਾਨੀ ਤੁਹਾਡੀ।
ਠੀਕ ਹੈ ਜੀ, ਤੁਹਾਡੇ ਲਈ ਇੱਕ ਖਾਸ ਵੀਡੀਓ ਲੈ ਕੇ ਆਏ ਆ ਤੇ ਜਰੂਰ ਸ਼ੇਅਰ ਕਰਿਓ ਚੰਗੀ ਲੱਗੀ।
ਓਕੇ ਜੀ,
ਫਿਰ ਇਦਾਂ ਹੀ ਉਮੀਦ ਕਰਾਂਗੇ ਵੀ ਹੋਰ ਕਿਸੇ ਫਾਰਮ ਜਾ ਕੇ ਤੁਹਾਨੂੰ ਦਿਖਾਉਂਦੇ ਰਹਾਂਗੇ।
ਆਓ ਗੇੜਾ ਮਾਰੋ, ਦੁੱਧ ਪਿਲਾਈਏ ਤੁਹਾਨੂੰ ਮੱਝਾਂ ਦਾ ਸਾਰਿਆਂ ਨੂੰ।
ਹਾਂ, ਵੀਰੇ ਉਹਨਾਂ ਦਾ ਨਾ ਜ਼ਰੂਰ ਹਰੇਕ ਵੀਡੀਓ ਦੇ ਵਿੱਚ ਵੀਰੇ ਉਹਨਾਂ ਦਾ ਆਪਾਂ ਜ਼ਰੂਰ ਮੈਂਸ਼ਨ ਕਰ ਦਾਂਗੇ ਕਿੱਥੇ ਫਾਰਮ।
ਜਦੋਂ ਮਰਜ਼ੀ।
ਇੱਕ ਤੁਸੀਂ ਮੈਨੂੰ ਮੇਰੀ ਕਮੀ ਜਿਹੜੀ ਮੇਨ ਲੱਗੀ, ਤੁਸੀਂ Aujla ਫਾਰਮ ਦਾ ਬੋਰਡ ਨਹੀਂ ਲਾਇਆ।
ਨਹੀਂ ਲਾਉਣਾ, ਹਾਂਜੀ, ਉਹ ਲਾਉਣਾ ਹੁਣ।
ਹਾਂ, ਉਹ ਮੈਂ ਆਉਂਦੀ ਸੀ ਨਾ ਪਹਿਲਾਂ ਅੱਗੇ ਲੰਘ ਗਿਆ ਸੀ ਮੈਂ।
ਹਾਂਜੀ ਹਾਂਜੀ, ਹੁਣ ਲਾਉਣ ਲੱਗੇ। ਹਾਂਜੀ ਹਾਂਜੀ, ਸਾਰੇ ਬਹੁਤ ਲੰਘਦੇ ਗਾਂਹ, ਉੱਥੋਂ ਮੁੜ ਮੁੜ ਕੇ ਆਉਂਦੇ ਸਾਰੇ ਨਾ।
ਹਾਂ, ਫਿਰ ਮੈਂ ਉੱਥੋਂ ਮੁੜ ਕੇ ਆਇਆ ਕਿਉਂਕਿ ਮੱਝ ਦੀ ਫੋਟੋ।
ਹਾਂਜੀ ਹਾਂਜੀ, ਨਹੀਂ ਹੁਣ ਮੱਝ ਦੀ ਫੋਟੋ ਨਾਲ ਬਣਾ ਕੇ ਨਾ, ਹਾਂਜੀ, ਮੱਝ ਦੀ ਫੋਟੋ ਬਣਾ ਕੇ ਨਾਲ ਵੱਡਾ ਜਿੱਦਾਂ ਬੋਬੀ ਝੋਟਾ, ਜਿੱਦਾਂ ਉਹਦੀ ਜਾਂ ਲਾਵਾਂਗੇ ਫੋਟੋ ਵੱਡੀ ਜਾਂ ਮੱਝ ਦੀ ਲਾਵਾਂਗੇ ਨਾਲ ਨਾ।
ਕਿਆ ਬਾਤ ਆ ਵੀਰੇ। ਉਹਦਾ ਨਾਂ ਕੀ ਆ?
ਬੋਬੀ ਝੋਟਾ ਜਿੱਦਾਂ ਬਹੁਤ ਮਸ਼ਹੂਰ ਆ ਉਹ।
ਬੌਬੀ ਝੋਟਾ ਮਸ਼ਹੂਰ ਹੈ ਜੀ, ਕਾਹਦੇ ਮਸ਼ਹੂਰ ਆ?
ਹਾਂਜੀ ਹਾਂਜੀ ਹਾਂਜੀ, ਸਾਰੇ YouTube ਤੇ ਪਹਿਲਾਂ ਬੋਬੀ ਦੀ ਵੀਡੀਓ ਛਾਈ ਸਾਰੇ ਪਾਸੇ, ਜਿੱਦਾਂ ਕਿਸੇ ਨੇ ਬਣਾਈ ਸੀ ਪਹਿਲਾਂ, ਸਭ ਤੋਂ ਪਹਿਲਾਂ ਇੱਕ ਪਾਕਿਸਤਾਨੀ ਭਾਜੀ ਨੇ ਬਣਾਈ ਸੀ, ਉਹ ਵੀ ਜਿੱਦਾਂ ਚੱਲ ਗਈ, ਉੱਥੋਂ ਦੁੱਧ ਵਿਕਣ ਲੱਗ ਪਿਆ ਇਦਾਂ ਹੀ।
ਮਤਲਬ? ਅੱਛਾ ਅੱਛਾ
ਤੇ ਜਿੱਦਾਂ ਕਹਿੰਦੇ ਹੁੰਦੇ ਆ ਵੀ ਸਾਨੂੰ ਤਾਂ ਝੋਟਾ ਹੀ ਰਾਸ ਆ ਗਿਆ।
ਅੱਛਾ ਜੀ, ਕਿਆ ਬਾਤ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਮਿਹਰਬਾਨੀ ਮੇਰਾ ਭਰਾ, ਸਤਿ ਸ਼੍ਰੀ ਅਕਾਲ ਜੀ, thank you ਜੀ।
ਹਾਂ, ਠੀਕ ਆ ਜੀ, ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ।